ਤੁਹਾਨੂੰ ਪਤਾ ਹੀ ਹੋਵੇਗਾ ਕਿ ਬੀਤੇ ਐਤਵਾਰ ਨੂੰ ਸ਼ੰਭੂ ਬਾਰਡਰ ਤੇ ਚੱਲ ਰਹੇ ਧਰਨੇ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ। ਦਾਅਵਾ ਇਹ ਕੀਤਾ ਜਾ ਰਿਹਾ ਸੀਗਾ ਪਹਿਲਾਂ ਕਿ ਅੰਬਾਲਾ ਸਾਈਡ ਤੋਂ ਕੁਝ ਵਪਾਰੀ ਤੇ ਕੁਝ ਦੁਕਾਨਦਾਰ ਇਕੱਠੇ ਹੋ ਕੇ ਧਰਨੇ ਵਾਲੀ ਥਾਂ ਤੇ ਪਹੁੰਚੇ, ਜਿੱਥੇ ਉਹਨਾਂ ਨੇ ਕਿਸਾਨਾਂ ਨੂੰ ਇਹ ਧਰਨਾ ਚੁੱਕਣ ਦੀ ਗੱਲ ਕਹੀ, ਜਿਸ ਤੋਂ ਬਾਅਦ ਗੱਲਬਾਤ ਵੱਧ ਗਈ, ਉੱਥੇ ਗਾਲੀ ਗਲੋਚ ਤੱਕ ਵੀ ਗੱਲ ਆਈ, ਪਰ ਮਸਲਾ ਜਿਹੜਾ ਕਿਸੇ ਤਰੀਕੇ ਨਾਲ ਨਜਿੱਠ ਲਿਆ ਗਿਆ। ਅੱਜ ਕਿਸਾਨ ਜਥੇਬੰਦੀਆਂ ਵੱਲੋਂ ਇਹ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਗਿਆ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਲਾਲ ਘਨੌਰ ਨੇ ਇਹ ਸਾਰਾ ਕੁਝ ਸ਼ੜਯੰਤਰ ਰਚਿਆ, ਕਿਉਂਕਿ ਨਜਾਇਜ਼ ਮਾਈਨਿੰਗ ਤੇ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਇਸ ਧਰਨੇ ਦੇ ਕਰਕੇ ਰੁਕ ਗਏ ਨੇ, ਜਿਸ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਸਾਰੀਆਂ ਗੱਲਾਂ ਸਮਝਾਉਂਦੇ ਹਾਂ, ਫਿਰ ਕੁਝ ਤਕਰੀਰਾਂ ਜਿਹੜੀਆਂ ਨੇ ਆਪੋ ਆਪਣੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ। ਸ਼ੰਭੂ ਮੋਰਚਾ ਕੀ ਤਾਰਪੀਡੋ ਕਰਨ ਦੀ ਕੋਸ਼ਿਸ਼ ਹੈ, ਇਹ ਸਭ ਤੋਂ ਵੱਡਾ ਸਵਾਲ। ਕਰੀਬ ਪੰਜ ਮਹੀਨਿਆਂ ਤੋਂ ਸ਼ੰਭੂ ਬਾਰਡਰ ਤੇ ਇਹ ਧਰਨਾ ਚੱਲ ਰਿਹਾ ਹੈ। ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਇਹ ਕਿਸਾਨਾਂ ਦਾ ਧਰਨਾ ਜਾਰੀ ਹੈ। ਕੇਂਦਰ ਦੇ ਖਿਲਾਫ ਕਿਸਾਨਾਂ ਦਾ ਇਹ ਪ੍ਰਦਰਸ਼ਨ ਚੱਲ ਰਿਹਾ ਹੈ। ਐਤਵਾਰ ਨੂੰ ਮੋਰਚੇ ਤੇ ਜੰਮ ਕੇ ਹੰਗਾਮਾ ਹੋਇਆ। ਕਿਸਾਨਾਂ ਨੇ ਤਸਵੀਰਾਂ ਜਾਰੀ ਕਰਕੇ ਆਮ ਆਦਮੀ ਪਾਰਟੀ ਤੇ ਵੀ ਸਵਾਲ ਚੁੱਕੇ ਨੇ। ਆਪ ਵਿਧਾਇਕ ਗੁਰਲਾਲ ਘਨੌਰ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਗੁਰਲਾਲ ਘਨੌਰ ਭਾਜਪਾ ਨਾਲ ਮਿਲ ਕੇ ਅੰਦੋਲਨ ਨੂੰ ਤਾਰਪੀਡੋ ਕਰ ਰਿਹਾ ਹੈ, ਇਹ ਪੰਧੇਰ ਸਾਹਿਬ ਦਾ ਦਾਅਵਾ ਹੈ। ਕਿਸਾਨ ਆਗੂ ਪੰਧੇਰ ਅੰਦੋਲਨ ਕਾਰਨ ਘੱਗਰ ਤੇ ਨਹੀਂ ਹੋ ਰਹੀ ਨਜਾਇਜ਼ ਮਾਈਨਿੰਗ, ਤਾਂ ਕਰਕੇ ਸਭ ਤੋਂ ਵੱਡਾ ਦੁੱਖ ਇਹਨਾਂ ਨੂੰ ਸਤਾ ਰਿਹਾ। ਬੀਤੇ ਦਿਨੀ ਸਟੇਜ ਤੇ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਦਾਅਵਾ ਤਾਂ ਇਹ ਕਰਨੇ ਕਿ ਕੁਝ ਸਿਆਸੀ ਲੋਕਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੈ, ਜਿਸ ਕਰਕੇ ਸਭ ਕੁਝ ਕੀਤਾ ਜਾ ਰਿਹਾ ਹੈ, ਜਦਕਿ ਦੂਜੀ ਧਿਰ ਇਹ ਕਹਿ ਰਹੀ ਹੈ ਕਿ ਆਮ ਜਿਹੜੇ ਲੋਕ ਨੇ, ਜਿਹੜੇ ਅੰਬਾਲਾ ਸਾਈਡ ਦੇ ਨੇ, ਜਿਹੜੇ ਹਰਿਆਣਾ ਸਾਈਡ ਦੇ ਵਪਾਰੀ ਨੇ, ਦੁਕਾਨਦਾਰ ਨੇ, ਉਹ ਬਹੁਤ ਦੁਖੀ ਨੇ। ਉਹਨਾਂ ਨੇ ਆ ਕੇ ਸਭ ਕੁਝ ਕੀਤਾ। ਉਹਨਾਂ ਨੇ ਇਹ ਕਿਹਾ ਕਿ ਇੱਥੋਂ ਹਟਾਇਆ ਜਾਵੇ ਮੋਰਚਾ, ਪੰਜ ਮਹੀਨੇ ਹੋ ਗਏ ਨੇ ਤੁਹਾਡੇ ਮੋਰਚੇ ਨੂੰ, ਜਿਸ ਕਰਕੇ ਆਮ ਜਨਜੀਵਨ ਬੁਰੀ ਤਰ੍ਹਾਂ ਦੇ ਨਾਲ ਬੌਖਲਾ ਗਿਆ, ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ, ਵਪਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਇਸ ਕਰਕੇ ਇਸ ਮੋਰਚੇ ਨੂੰ ਚੁੱਕਿਆ ਜਾਵੇ। ਇਹ ਵੱਖ-ਵੱਖ ਤਰਕ ਨੇ ਜਿਹੜੇ, ਲੌਜਿਕ ਜਿਹੜੇ ਨੇ। ਹੂੰ ਸੋ ਇਹ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਦਾ ਐਲਾਨ ਇਹਨਾਂ ਕੀਤਾ ਹੈ ਔਰ ਕਿਸਾਨਾਂ ਦਾ ਇਹ ਦਾਅਵਾ ਹੈ ਕਿ ਇਹ ਜੋ ਕੁਝ ਵੀ ਕੀਤਾ ਜਾ ਰਿਹਾ ਇਹਦੇ ਪਿੱਛੇ ਪੋਲੀਟੀਕਲ ਪਾਵਰਸ ਜੁੜੀਆਂ ਹੋਈਆਂ ਨੇ, ਕੁਝ ਰਾਜਨੀਤਿਕ ਲੋਕ ਜੁੜੇ ਹੋਏ ਨੇ। ਪਰ ਇੱਕ ਗੱਲ ਤਾਂ ਬਿਲਕੁਲ ਸਾਫ਼ ਹੈ ਕਿ ਇਸ ਮੋਰਚੇ ਦੇ ਕਰਕੇ ਜਨਜੀਵਨ ਪ੍ਰਭਾਵਿਤ ਹੋਇਆ, ਵਪਾਰੀ ਪ੍ਰਭਾਵਿਤ ਹੋਏ ਨੇ, ਵਪਾਰ ਪ੍ਰਭਾਵਿਤ ਹੋਇਆ, ਇਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੈ। ਪਰ ਕਿਸਾਨਾਂ ਦਾ ਜਿਹੜਾ ਆਪਣਾ ਦਾਅਵਾ ਹੈ ਕਿ ਇੱਥੇ ਨਜਾਇਜ਼ ਮਾਈਨਿੰਗ ਹੁੰਦੀ ਹੈ ਘੱਗਰ ਦੇ ਵਿੱਚ, ਔਰ ਘੱਗਰ ਦੇ ਵਿੱਚ ਨਜਾਇਜ਼ ਮਾਈਨਿੰਗ ਇਸ ਰੂਟ ਰਾਹੀਂ ਹੁੰਦੀ ਸੀ, ਔਰ ਇਹ ਰੂਟ ਤੇ ਲੱਗਿਆ ਹੋਇਆ ਧਰਨਾ, ਹੁਣ ਧਰਨਾ ਲੱਗਿਆ ਹੋਣ ਕਰਕੇ ਇਹ ਰੂਟ ਹੋ ਗਿਆ ਬੰਦ। ਇਸ ਕਰਕੇ ਕੁਝ ਸਿਆਸੀ ਲੋਕ ਨੇ ਜਿਹੜੇ, ਜਿਹਦੇ ਵਿੱਚ ਉਹਨਾਂ ਨੇ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦੇ ਆਗੂ ਦਾ ਇਲਜ਼ਾਮ ਲਗਾਇਆ ਵਿਧਾਇਕ ਤੇ ਗੁਰਲਾਲ ਘਨੌਰ ਤੇ ਕਿ ਉਹ ਇਹ ਸਭ ਕੁਝ ਕਰ ਰਿਹਾ। ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਹ ਆਪਾਂ ਦੇਖਾਂਗੇ ਜਾ ਕੇ। ਸਾਡੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮਨਜੀਤ ਸਿੰਘ ਰਾਏ ਸਾਹਿਬ ਜੁੜੇ ਹੋਏ ਨੇ, ਪ੍ਰਧਾਨ ਨੇ ਬੀਕੇਯੂ ਦੁਆਬਾ ਦੇ। ਰਾਕੇਸ਼ ਅਗਰਵਾਲ ਸਾਹਿਬ ਮੌਜੂਦ ਨੇ, ਸਕੱਤਰ ਨੇ ਡੇਰਾ ਬੱਸੀ ਇੰਡਸਟਰੀ ਦੇ, ਕਿਉਂਕਿ ਇਹ ਵੀ ਦਾਅਵਾ ਕੀਤਾ ਜਾ ਰਿਹਾ ਜੇ ਸਭ ਤੋਂ ਵੱਧ ਪ੍ਰਭਾਵਿਤ ਹੋਇਆ, ਇੰਡਸਟਰੀ ਪ੍ਰਭਾਵਿਤ ਹੋਈ ਹੈ ਤਾਂ ਸ਼ੰਭੂ ਬਾਰਡਰ ਦੇ ਨੇੜੇ ਤੇੜੇ ਦੀ, ਭਾਵੇਂ ਜਿਸ ਵਿੱਚ ਡੇਰਾ ਬੱਸੀ ਵੀ ਹੈ, ਜਿਹਦੇ ਵਿੱਚ ਰਾਜਪੁਰਾ ਵੀ ਹੈ, ਜਿਹਦੇ ਵਿੱਚ ਅੰਬਾਲਾ ਵੀ ਹੈ। ਇੱਥੋਂ ਦੇ ਲੋਕ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ, ਬਾਕੀ ਲੋਕ ਤਾਂ ਹੋ ਹੀ ਰਹੇ ਨੇ ਪ੍ਰਭਾਵਿਤ। ਸ਼ੁਰੂਆਤ ਰਾਏ ਸਾਹਿਬ ਤੁਹਾਡੇ ਤੋਂ ਹੀ ਕਰ ਲੈਣੇ ਆ। ਰਾਏ ਸਾਹਿਬ, ਦਾਅਵਾ ਜਿਹੜਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਉਹ ਵੱਖਰਾ ਹੈ, ਜਿਹੜਾ ਉਧਰੋਂ ਦਾਅਵਾ ਆਇਆ ਉਹ ਵੱਖਰਾ। ਉਹ ਕਹਿੰਦੇ ਨੇ ਕਿ ਹੁਣ ਆਮ ਲੋਕ ਨੇ ਜਿਹੜੇ ਉਹ ਦੁਖੀ ਹੋ ਚੁੱਕੇ ਨੇ ਤੁਹਾਡੇ ਮੋਰਚੇ ਤੋਂ, ਉਹ ਦੁਖੀ ਹੋ ਚੁੱਕੇ ਨੇ ਧਰਨੇ ਪ੍ਰਦਰਸ਼ਨ ਤੋਂ, ਉਹ ਦੁਖੀ ਹੋ ਚੁੱਕੇ ਨੇ, ਉਹਨਾਂ ਦਾ ਵਪਾਰ ਜਿਹੜਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਪਰ ਤੁਸੀਂ ਕਹਿ ਰਹੇ ਹੋ ਕਿ ਇਹਦੇ ਪਿੱਛੇ ਕੁਝ ਪੋਲੀਟੀਕਲ ਲੋਕਾਂ ਦੀ ਸਾਜ਼ਿਸ਼ ਹੈ। ਰਾਏ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ? ਚਲੋ ਦੁਬਾਰਾ ਪੈਚ ਕਰਦੇ ਹਾਂ, ਉਹਨਾਂ ਦਾ ਸਿਗਨਲ ਮੈਨੂੰ ਲੱਗਦਾ ਟੁੱਟ ਗਿਆ। ਦੁਬਾਰਾ ਆਪਾਂ ਪੈਚ ਕਰਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਤੁਹਾਨੂੰ ਯਾਦ ਕਰਾ ਦਈਏ ਦਰਸ਼ਕਾਂ ਨੂੰ, ਜਨਰਲ ਇਲੈਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਦਾ ਇਹ ਮੋਰਚਾ ਲੱਗਿਆ ਹੋਇਆ। ਉਦੋਂ ਇਹ ਦਾਅਵਾ ਕੀਤਾ ਜਾ ਰਿਹਾ ਸੀਗਾ, ਜੋ ਕੇਂਦਰ ਦੇ ਵਿੱਚ ਸਰਕਾਰ ਸੀ ਉਦੋਂ ਦੋ ਚਾਰ ਮੀਟਿੰਗਾਂ ਵੀ ਹੋਈਆਂ, ਪਰ ਇਹ ਮੀਟਿੰਗਾਂ ਦੇ ਵਿੱਚ ਗੱਲਬਾਤ ਜਿਹੜੀ ਹੈ ਉਹ ਸਿਰੇ ਨਹੀਂ ਚੜ੍ਹ ਪਾਈ। ਉਸ ਤੋਂ ਬਾਅਦ ਕੋਡ ਆਫ ਕੰਡਕਟ ਲੱਗ ਗਿਆ, ਧਰਨਾ ਉੱਦਾਂ ਦਾ ਉੱਦਾਂ ਰਿਹਾ। ਲੋਕਾਂ ਨੇ ਬੜਾ ਇਹ ਸੋਚਿਆ ਸੀਗਾ ਕਿ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਸ਼ਾਇਦ ਧਰਨਾ ਖਤਮ ਹੋ ਜਾਏਗਾ, ਕਿਉਂਕਿ ਮੁਲਕ ਦੇ ਵਿੱਚ ਕੋਈ ਸਰਕਾਰ ਨਹੀਂ ਹੈ। ਪਰ ਹੁਣ ਇਹ ਮੋਰਚਾ ਜਦੋਂ ਨਹੀਂ ਚੁੱਕਿਆ ਗਿਆ ਤਾਂ ਦਾਅਵਾ ਇਹ ਵੀ ਕੀਤਾ ਗਿਆ ਕਿ ਜਿਹੜੀ ਨਵੀਂ ਬਣੇਗੀ ਸਰਕਾਰ ਉਹਨਾਂ ਅੱਗੇ ਡਿਮਾਂਡ ਰੱਖਾਂਗੇ। ਹੁਣ ਨਵੀਂ ਸਰਕਾਰ ਵੀ ਬਣ ਗਈ, ਗੱਲਬਾਤ ਦਾ ਦੌਰ ਹਲੇ ਵੀ ਸ਼ੁਰੂ ਨਹੀਂ ਹੋ ਰਿਹਾ, ਕਿਸੇ ਤਰੀਕੇ ਦੀ ਕੋਈ ਜਿਹੜਾ ਡੈਡਲੌਕ ਹੈ ਉਹ ਟੁੱਟਣ ਤੇ ਕਿਤੇ ਪਾਸੇ ਕੋਈ ਚਾਂਸਸ ਨਜ਼ਰ ਨਹੀਂ ਆ ਰਹੇ। ਸੋ ਹੁਣ ਵੱਡਾ ਸਵਾਲ ਇਹ ਹੈ ਕਿ ਇਹ ਧਰਨਾ ਇਦਾਂ ਹੀ ਕਿੰਨਾ ਕੁ ਚਿਰ ਚੱਲਦਾ ਰਹੇਗਾ, ਜਿਸ ਦੇ ਨਾਲ ਆਮ ਲੋਕ ਤਾਂ ਪ੍ਰਭਾਵਿਤ ਹੋ ਹੀ ਰਹੇ ਨੇ, ਆਮ ਜਨਜੀਵਨ ਤਾਂ ਪ੍ਰਭਾਵਿਤ ਹੋ ਹੀ ਰਿਹਾ। ਸੋ ਜਿੱਥੇ ਤੱਕ ਦਾਅਵਾ ਆਮ ਜਨਜੀਵਨ ਦਾ, ਜਿਹੜੇ ਕਿਸਾਨ ਨੇ ਉਹ ਕਹਿੰਦੇ ਨੇ ਕਿ ਆਮ ਲੋਕ ਸਾਡੇ ਨਾਲ ਨੇ। ਦੂਜੀ ਧਿਰ ਹੈ ਜਿਹੜੀ ਜਿਹੜੀ ਉੱਥੇ ਇਕੱਠੀ ਹੋਈ ਸੀ ਉਹ ਕਹਿੰਦੀ ਕਿ ਦੇਖੋ ਸਾਡਾ ਤਾਂ ਬਿਜ਼ਨਸ ਖਤਮ ਹੋ ਗਿਆ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਣੀਆਂ ਨੇ। ਅਗਰਵਾਲ ਸਾਹਿਬ ਕੋਲ ਚੱਲਦੇ ਹਾਂ। ਅਗਰਵਾਲ ਸਾਹਿਬ, ਜਿਹੜਾ ਇਹ ਧਰਨਾ ਲੱਗਿਆ ਹੋਇਆ, ਇਹ ਇਹਦੇ ਵਿੱਚ ਤਾਂ ਕੋਈ ਰਾਏ ਨਹੀਂ ਹੈ ਕਿ ਥੋੜਾ ਜਿਹਾ ਫਰਕ ਤਾਂ ਪਿਆ, ਆਮ ਜਨਜੀਵਨ ਵੀ ਪ੍ਰਭਾਵਿਤ ਹੋਇਆ। ਚਲੋ ਮੇਰੇ ਨਾਲ ਰਾਏ ਸਾਹਿਬ ਦੁਬਾਰਾ ਆ ਗਏ ਨੇ। ਅਗਰਵਾਲ ਸਾਹਿਬ, ਜੇ ਤੁਸੀਂ ਕਹੋ ਤਾਂ ਮੈਂ ਰਾਏ ਸਾਹਿਬ ਤੋਂ ਇੱਕ ਰਿਐਕਸ਼ਨ ਪਹਿਲਾਂ ਲੈਣਾ ਚਾਹੁੰਦਾ, ਮੈਂ ਫਿਰ ਤੁਹਾਡੇ ਕੋਲ ਆਉਣਾ। ਰਾਏ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਆ ਰਹੀ ਜੀ, ਬਿਲਕੁਲ ਜੀ।
ਰਾਏ ਸਾਹਿਬ, ਮੇਰਾ ਬੜਾ ਸਿੰਪਲ ਸਵਾਲ ਹੈ, ਸਟੀਕ ਜਿਹਾ ਸਵਾਲ ਹੈ। ਤੁਹਾਡਾ ਧਰਨਾ ਲੱਗਿਆ ਹੋਇਆ ਲੰਬਾ ਸਮਾਂ ਹੋ ਗਿਆ, ਕਿਸੇ ਤਰ੍ਹਾਂ ਦਾ ਡੈਡਲੌਕ ਟੁੱਟਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜਿਹੜੇ ਲੋਕ ਤੁਹਾਡਾ ਧਰਨਾ ਚੁਕਾਉਣ ਦੇ ਲਈ ਆਏ ਉਹ ਕਹਿੰਦੇ ਨੇ, ਜੋ ਦਾਅਵਾ ਕੀਤਾ ਜਾ ਰਿਹਾ ਕਿ ਉਹ ਆਮ ਲੋਕ ਸੀਗੇ, ਉਹ ਵਪਾਰੀ ਸੀ, ਉਹ ਦੁਕਾਨਦਾਰ ਸੀਗੇ ਜਿਹੜੇ ਇਸ ਧਰਨੇ ਤੋਂ ਦੁਖੀ ਨੇ, ਉਹਨਾਂ ਦਾ ਕੰਮ ਧੰਦਾ ਠੱਪ ਹੋ ਕੇ ਰਹਿ ਗਿਆ। ਪਰ ਕਿਸਾਨ ਆਗੂਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਗੁਰਲਾਲ ਘਨੌਰ ਦਾ ਨਾਮ ਲੈ ਕੇ ਕਿ ਘੱਗਰ ਰਾਹੀਂ ਮਾਈਨਿੰਗ ਹੁੰਦੀ ਸੀ ਤਾਂ ਉਹ ਮਾਈਨਿੰਗ ਰੁਕ ਗਈ ਹੈ ਤੇ ਘਨੌਰ ਸਾਹਿਬ, ਗੁਰਲਾਲ ਘਨੌਰ ਨੇ ਜਿਹੜੇ ਇਹ ਸਭ ਕੁਝ ਕਰਾ ਰਹੇ ਨੇ।
ਦੇਖੋ ਹਰਪ੍ਰੀਤ ਜੀ, ਇਹ ਸਪਸ਼ਟ ਸ਼ਬਦਾਂ 'ਚ ਮੈਂ ਕਹਾਂਗਾ ਵੀ ਸੜਕ ਤੇ ਅਸੀਂ ਰੋਕੀ ਨਹੀਂ ਹੋਈ, ਪਹਿਲੀ ਗੱਲ ਤੇ ਇਹ ਹੈ ਕਲੀਅਰ ਕੱਟ ਵੀ ਜਿਹੜਾ ਉਹ ਆਬਜੈਕਸ਼ਨ ਲਾਉਂਦੇ ਸਾਡੇ ਤੇ, ਕਿਉਂਕਿ ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਖਨੌਰੀ ਬਾਰਡਰ ਤੇ ਵਪਾਰੀ ਵਰਗ ਅੰਬਾਲੇ ਤੋਂ ਆਇਆ, ਸਾਡਾ ਮੀਟਿੰਗ ਹੋਈ, ਮੈਂ ਮੌਜੂਦ ਸੀ ਵਿੱਚ, ਡੱਲੇਵਾਲ ਸਾਹਿਬ ਸੀਗੇ, ਸਾਡੇ ਵੱਲੋਂ ਲੌਂਗੋਵਾਲ ਸਾਹਿਬ ਸੀ, ਕਈ ਸਾਥੀ ਮੌਜੂਦ ਸੀਗੇ।
ਹਾਂ ਜੀ, ਹੂੰ ਠੀਕ ਹੈ, ਹਾਂ ਹਾਂ
ਇਹਨਾਂ ਨੇ ਜਿਹੜੀ ਗੱਲ ਉਸ ਦਿਨ ਵਪਾਰੀ ਵਰਗ ਨੇ ਸਾਨੂੰ ਆਖੀ ਕਿ ਜੀ ਉਹ ਸਰਕਾਰ ਕਹਿੰਦੀ ਆ ਵੀ ਸੜਕ ਅਸੀਂ ਖੋਲ ਦਿੰਦੇ ਹਾਂ ਤੇ ਤੁਸੀਂ ਕਿਸਾਨਾਂ ਤੋਂ ਲਿਖਾ ਕੇ ਦਿਓ ਵੀ ਉਹ ਅੱਗੇ ਨਹੀਂ ਵਧਣਗੇ।
ਹਾਂ ਹਾਂ ਹੂੰ
ਅਸੀਂ ਕਹਿੰਦੇ ਵੀ ਦੇਖੋ ਸੜਕ ਤਾਂ ਅਸੀਂ ਸਾਈਡ ਦੀ ਖੋਲਣੀ ਕਹਿੰਦੇ, ਅਸੀਂ ਤਾਂ ਆਪਣੀ ਰਾਜਧਾਨੀ ਨੂੰ ਜਾਣਾ ਚਾਹੁੰਦੇ, ਅਸੀਂ ਕਿਵੇਂ ਲਿਖ ਕੇ ਦੇ ਦਈਏ? ਤੁਸੀਂ ਸੜਕ ਖਿਲਾਓ, ਅਸੀਂ ਤੁਹਾਡੇ ਨਾਲ ਹੈ, ਅਸੀਂ ਸੜਕ ਰੋਕ ਹੋਈ।
ਹੂੰ ਬਿਲਕੁਲ ਠੀਕ ਹੈ ਜੀ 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 ਹਾਂ ਹੂੰ ਹੂੰ ਨਹੀਂ, ਪਰ ਸਵਾਲ ਤਾਂ ਇਹ ਹੈ ਨਾ, ਸਵਾਲ ਤਾਂ ਇਹ ਨਾ ਕਿ ਜੇ ਉਹ ਬੈਰੀਕੇਡ ਹਟਾ ਦਿੰਦੇ ਨੇ ਤੁਸੀਂ ਫਿਰ ਦਿੱਲੀ ਵੱਲ ਕੂਚ ਕਰ ਲਓਗੇ, ਉਹ ਉਹ ਕਰਨਾ ਨਹੀਂ ਚਾਹੁੰਦੇ।
ਦੂਜੀ ਗੱਲ, ਜਦੋਂ ਹੁਣੇ ਸਾਥੀ ਸਾਡੇ ਕੋਲ ਇੱਕ ਹਫ਼ਤਾ ਪਹਿਲਾਂ ਤੇ ਫਿਰ ਨਹੀਂ ਹਰਪ੍ਰੀਤ ਜੀ, ਅਸੀਂ ਅਸੀਂ ਕਿਸੇ ਹੋਰ ਮੁਲਕ ਦੇ ਵਾਸੀ ਹਾਂ।
ਉਹ ਇਹ ਕਹਿੰਦੇ ਨੇ ਕਿ ਤੁਸੀਂ ਧਰਨਾ ਚੁੱਕੋ, ਉਸ ਤੋਂ ਬਾਅਦ ਇਹ ਬੈਰੀਕੇਡ ਖੋਲਣਗੇ।
ਨਹੀਂ ਹਰਪ੍ਰੀਤ ਜੀ, ਅਸੀਂ ਹੋਰ ਦੇਸ਼ ਦੇ ਵਾਸੀ ਹਾਂ, ਆਪਣੀ ਰਾਜਧਾਨੀ ਜਾ ਕੇ ਆਪਣੀਆਂ ਮੰਗਾਂ ਨਹੀਂ ਰੱਖ ਸਕਦੇ?
ਹੂੰ ਹੂੰ
ਜਾਂ ਤਾਂ ਸਾਨੂੰ ਕਹਿ ਦੇਣ ਵੀ ਤੁਸੀਂ ਦੇਸ਼ ਦੇ ਕਾਲਾ ਦੇ ਦੇਣ ਵੀ ਤੁਸੀਂ ਇਹ ਦੇਸ਼ ਦੇ ਲੋਕ ਨਹੀਂ, ਜਾਂ ਪੰਜਾਬ ਨੂੰ ਵੱਖਰਾ ਕਰ ਦੇਣ ਵੀ ਪੰਜਾਬ ਵੱਖਰਾ ਆ ਹਿੰਦੁਸਤਾਨ ਤੋਂ, ਇਹਦੀ ਰਾਜਧਾਨੀ ਨਹੀਂ ਦਿੱਲੀ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਗੱਲ ਕਹਿਣੀ ਵੀ ਤੁਹਾਡੇ ਅੱਗੇ ਵਧਣਗੇ ਤਾਂ ਫਿਰ ਇਹਦਾ ਮਤਲਬ ਦਿੱਲੀ ਜਾਣਾ ਪੰਜਾਬ ਵਾਲੇ ਦਾ ਬੰਦ ਹੋ ਜਾਊਗਾ ਤੇ ਪੰਜਾਬ ਬਿਲਕੁਲ ਦਿੱਲੀ ਨਹੀਂ ਜਾਊਗਾ।
ਹੂੰ ਹੂੰ
ਇਹ ਗੱਲਾਂ ਗਲਤ ਜਿਹੜੀਆਂ ਹੋ ਰਹੀਆਂ ਨਹੀਂ ਹੋਣੀਆਂ ਚਾਹੀਦੀਆਂ। ਦੂਜੀ ਗੱਲ ਜਿਹੜੀ ਤੁਸੀਂ ਗੱਲ ਕਹੀ ਲੋਕਲ ਲੋਕ ਜਾਂ ਉਹ ਕੌਣ ਸੀਗੇ, ਮੈਂ ਤੁਹਾਨੂੰ ਇਹ ਕਹਿ ਦੱਸ ਸਕਦਾ ਕਿ ਉਧਰੋਂ ਆਏ ਸੀਗੇ ਵਿਸ਼ਾਲ ਬੱਤਰਾ ਜੀ, ਜਿਨ੍ਹਾਂ ਦੀਆਂ ਮੈਂ ਪਿਕਚਰ ਵਿਖਾ ਸਕਦਾ ਤੁਹਾਨੂੰ, ਆਹ ਜਿਹੜਾ ਮੋਬਾਈਲ ਤੇ ਲਾਈਵ ਹੋਇਆ ਇਹਦੇ ਵਿੱਚ ਮੇਰੇ ਕੋਲ ਹੈਗੀਆਂ ਨੇ, ਜਿਹੜੀਆਂ ਕਿ ਉੱਥੇ ਦੇ ਲੋਕਲ ਐਮਐਲਏ ਦੇ ਨਾਲ, ਬੀਜੇਪੀ ਦੇ ਐਮਐਲਏ ਦੇ ਨਾਲ ਉਹ ਬਿਲਕੁਲ, ਔਰ ਉਹ ਜਿਹੜਾ ਪਹਿਲਾਂ ਇਹਨਾਂ ਦਾ ਗ੍ਰਹਿ ਮੰਤਰੀ ਸੀਗਾ ਉੱਥੋਂ ਹਰਿਆਣੇ ਦਾ ਖੱਟੜ ਸਾਹਿਬ ਦੇ ਟਾਈਮ, ਉਹਦੇ ਨਾਲ ਵੀ ਤਸਵੀਰਾਂ ਪੂਰੇ ਉਹ ਬੀਜੇਪੀ ਦੇ ਮਤਲਬ ਮੈਂਬਰ ਨੇ ਔਰ ਉਹ ਕਲੀਅਰ ਕੱਟ ਆਏ ਨੇ ਨਾਲ।
ਹੂੰ ਜੀ, ਹਾਂ, ਹਾਂ ਹੂੰ ਅਨਿਲ ਵਿਜ, ਅਨਿਲ ਵਿਜ ਜੀ,
ਔਰ ਦੂਸਰੀ ਗੱਲ, ਉਹੀ ਗੱਲ ਜਿਹੜੀ ਇਹਨਾਂ ਨੇ ਸਾਨੂੰ ਇੱਕ ਮਹੀਨਾ ਪਹਿਲਾਂ ਆਖੀ ਸੀ ਵਪਾਰੀ ਵਰਗ ਨੇ, ਉਹੀ ਗੱਲ ਸਾਡੇ ਲੋਕ ਆ ਕੇ ਸਾਨੂੰ ਕਹਿੰਦੇ ਆ ਵੀ ਤੁਸੀਂ ਜੀ ਲਿਖ ਕੇ ਦੇ ਦਿਓ।
ਹੂੰ ਹੂੰ
ਅਸੀਂ ਕਿਹਾ ਤੁਸੀਂ ਕਿਹਨੂੰ ਮਿਲੇ?
ਹੂੰ
ਕਹਿੰਦੇ ਜੀ ਅਸੀਂ ਨਹੀਂ ਮਿਲੇ, ਜਿਹੜੇ ਹਰਿਆਣੇ ਵਪਾਰੀ ਆ ਉਹ ਮਿਲੇ ਸੀ ਡੀਸੀ ਸਾਹਿਬ ਨੂੰ, ਉਹਨਾਂ ਨੇ ਕਿਹਾ ਲਿਖਾ ਕੇ ਦਿਓ।
ਹੂੰ ਹੂੰ
ਇਹਦਾ ਮਤਲਬ ਉਹਦੇ ਪਿੱਛੇ ਕੌਣ ਹੋਇਆ ਵੀ ਸਾਡੇ ਲੋਕਾਂ ਦੇ, ਸਾਡੇ ਲੋਕ ਆਪ ਤੇ ਜਾ ਕੇ ਨਹੀਂ ਮਿਲੇ।
ਹੂੰ ਹੂੰ
ਅੱਛਾ, ਫਿਰ ਜਿਹੜੇ ਸਾਡੇ ਲੋਕ ਵੀ ਆ ਉਹਨਾਂ ਦੇ ਵਿੱਚ ਵੀ ਮੈਂ ਦੱਸਾਂਗਾ, ਪਹਿਲਾਂ ਉਹ ਆਏ ਸੱਤਰ ਅੱਸੀ ਜਾਣੇ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਗੱਲ ਕਰਨੀ ਆਏ ਤਾਂ ਗਲ ਪੈਣ ਆਏ ਆ, ਸਾਰੇ ਹੀ ਮੁੜ ਗਏ ਜੀ।
ਹੂੰ ਜੀ, ਹੂੰ
ਉਹ ਤੀਹ ਕੁ ਜਾਣੇ ਪੈਂਤੀ ਰਹਿ ਗਏ, ਜਿਹਦੇ ਵਿੱਚੋਂ ਪੰਦਰਾਂ ਵੀਹ ਜਾਣੇ ਹਰਿਆਣੇ ਦੇ ਸਨ ਤੇ ਦਸ ਬਾਰਾਂ ਜਾਣੇ ਪੰਜਾਬ ਦੇ ਸਨ ਸਾਡੇ।
ਹੂੰ
ਔਰ ਉਹ ਜਿਹੜੇ ਸਨ ਉਹਨਾਂ ਦੇ ਵਿੱਚ ਮੈਂ ਤੁਹਾਨੂੰ ਨਾਮ ਦੱਸ ਸਕਦਾ, ਇੱਕ ਕਰਨੈਲ ਸਿੰਘ ਆ ਜਿਹੜਾ ਘੱਗਰ ਸਰਾਏ ਦਾ ਸਾਬਕਾ ਸਰਪੰਚ ਹੈ, ਔਰ ਉਹ ਉਹਦਾ ਜਿਹੜਾ ਹੈਗਾ ਆ ਗੁਰਲਾਲ ਘਨੌਰ ਨਾਲ ਉਹਦੇ ਅੱਛੇ ਸੰਬੰਧ ਨੇ ਇਸ ਵੇਲੇ, ਉਹਨਾਂ ਨਾਲ ਰਲ ਕੇ ਆਪਣੇ ਦੋ ਨੰਬਰ ਦੇ ਕੰਮ ਚਲਾਉਂਦੇ ਨੇ, ਜਿਹੜੇ ਜੋ ਏਰੀਏ 'ਚ ਪਤਾ ਲੱਗ ਰਿਹਾ ਉਹ ਉਹ ਡਰੱਗ ਦਾ ਵੀ ਕੰਮ ਕਰਦੇ, ਹੋਰ ਕਾਰੋਬਾਰ ਵੀ ਕਰਦੇ ਨੇ।
ਹੂੰ ਹੂੰ ਜੀ, ਹਾਂ ਹੂੰ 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 ਹੂੰ
ਅੱਛਾ, ਦੂਸਰੀ ਗੱਲ, ਇੱਕ ਹੈਗਾ ਜੀ ਮਿੰਟੂ ਰਾਜਗੜ੍ਹ ਦਾ, ਉਹਦਾ ਸਰਵਿਸ ਸਟੇਸ਼ਨ ਵੀ ਆ ਤੇ ਉਹਨਾਂ ਦੇ ਟਿੱਪਰ ਵੀ ਆ।
ਹੂੰ ਹੂੰ
ਉਹਦੇ ਨਾਲ ਇੱਕ ਹੋਰ ਸਰਦਾਰ ਸਾਥੀ ਸੀ, ਉਹਦਾ ਮੈਂ ਨਾਂ ਨਹੀਂ ਜਾਣਦਾ, ਉਹ ਵੀ ਟਿੱਪਰਾਂ ਵਾਲੇ, ਜਿਹੜਾ ਕਿ ਮਾਈਨਿੰਗ ਦਾ ਕੰਮ ਕਰਦੇ ਮੋਟੇ ਲੈਵਲ ਤੇ, ਜਿਹਦਾ ਜਿਹੜਾ ਕਿ ਗੁਰਲਾਲ ਘਨੌਰ ਦਾ ਉਹਦੇ ਵਿੱਚ ਹਿੱਸਾ ਹੈ।
ਹੂੰ ਹੂੰ ਹੂੰ
ਤੇ ਫਿਰ ਅਸੀਂ ਕਿਵੇਂ ਇਸ ਗੱਲ ਨੂੰ ਝੁਠਲਾ ਸਕਦੇ ਹਾਂ ਕਿ ਇਹਦੇ ਪਿੱਛੇ ਬੀਜੇਪੀ ਦਾ ਐਮਐਲਏ ਪਲੱਸ ਪੰਜਾਬ ਵਾਲਾ ਗੁਰਲਾਲ ਘਨੌਰ, ਜ਼ਿਆਦਾ ਜਿਹੜੀ ਗੱਲ ਆ, ਕਿਉਂਕਿ ਪੰਜਾਬ ਵਾਲਾ ਗੁਰਲਾਲ ਘਨੌਰ ਉਹਦੀ ਮਾਈਨਿੰਗ ਬੰਦ ਹੋਈ ਆ।
ਹੂੰ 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 ਹੂੰ
ਉਹਨੇ ਕੁਝ ਦਿਨ ਪਹਿਲਾਂ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੀ, ਔਨ ਰਿਕਾਰਡ ਹੈ, ਅਖਬਾਰਾਂ 'ਚ ਵੀ ਆਇਆ ਸੀ, ਸੌ ਕਰੋੜ ਦੀ ਕੋਠੀ, ਅਖਬਾਰਾਂ 'ਚ ਇਹਨਾਂ ਲਿਖਿਆ ਉਣਾਨਵੇਂ ਕਰੋੜ ਦੀ, ਸੌ ਕਰੋੜ ਦੀ ਕੋਠੀ ਮਲਵਿੰਦਰ ਸਿੰਘ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਰਾਜਾ ਜੀ ਦੇ ਭਰਾ ਨੇ, ਉਹਨਾਂ ਦੀ ਕੋਠੀ ਖਰੀਦੀ ਆ ਚੰਡੀਗੜ੍ਹ ਦਾ ਇੱਕ ਪ੍ਰਾਪਰਟੀ ਡੀਲਰ ਹੈ ਨਾਲ, ਤੇ ਵਿੱਚ ਪਾਰਟਨਰਸ਼ਿਪ ਗੁਰਲਾਲ ਘਨੌਰ ਦੀ।
ਹੂੰ ਜੀ ਜੀ ਜੀ, ਹਾਂ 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 ਹੂੰ ਹੂੰ
ਮੈਨੂੰ ਦੱਸੋ ਤਾਂ ਕਿਹੜਾ ਢਾਈ ਕਿੱਲੇ ਵਾਲਾ ਐਮਐਲਏ ਬਣਦੇ ਸਾਰੇ ਸੌ ਕਰੋੜ ਦੀ ਕੋਠੀ ਖਰੀਦ ਲਈ, ਕਿੱਥੋਂ ਆ ਰਿਹਾ ਪੈਸਾ?
ਹੂੰ ਹੂੰ ਹੂੰ
ਉਹ ਧੜੱਲੇ ਨਾਲ ਧੜੱਲੇ ਨਾਲ ਉੱਥੇ ਜਿਹੜੀ ਗੈਰ ਮਾਈਨਿੰਗ ਜਿਹੜੀ ਹੋ ਰਹੀ ਆ, ਉਹ ਉਹ ਤੁਸੀਂ ਦੇਖੋ ਭਈ ਉੱਥੇ ਇਹਨਾਂ ਦਾ ਗੋਰਖ ਧੰਦਾ ਮਾਈਨਿੰਗ ਦਾ ਚੱਲ ਰਿਹਾ।
ਹੂੰ ਹੂੰ
ਅੱਜ ਤਕਲੀਫ ਗੁਰਲਾਲ ਘਨੌਰ ਨੂੰ ਹੋਈ ਆ, ਉਹ ਕਿਵੇਂ ਸਾਨੂੰ ਪਤਾ ਲੱਗਾ?
ਪਿੰਡਾਂ ਦੇ ਲੋਕ ਗਏ ਭਈ ਸਾਡੀਆਂ ਲੋਕਲ ਸੜਕਾਂ ਸਾਡੀਆਂ ਜਿਹੜੀਆਂ ਟੁੱਟੀਆਂ ਇਹ ਬਣਾ ਦਿਓ।
ਜੀ ਹਾਂ
ਗੁਰਲਾਲ ਘਨੌਰ ਨੇ ਉਹਨਾਂ ਲੋਕਾਂ ਨੂੰ ਜਿਹੜੇ ਸਾਡੇ ਲੋਕ ਵਿੱਚ ਆਉਂਦੇ ਨੇ, ਸਾਡੇ ਲਈ ਲੰਗਰ ਲੈ ਕੇ ਆਉਂਦੇ ਨੇ, ਸਾਨੂੰ ਦੱਸਿਆ ਨਹੀਂ, ਉਹ ਪੀਸੀ ਵੀ ਹੁਣ ਆ ਕੇ ਲੋਕ ਬੈਠੇ ਨੇ।
ਹਾਂ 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 ਹੂੰ
ਉਹਨਾਂ ਨੇ ਕਿਹਾ ਵੀ ਸਾਨੂੰ ਗੁਰਲਾਲ ਘਨੌਰ ਕਹਿੰਦਾ ਹੈ ਕਿ ਪਹਿਲਾਂ ਮੋਰਚਾ ਚੁਕਾਓ, ਫਿਰ ਤੁਹਾਡੀਆਂ ਸੜਕਾਂ ਬਣਾਉਣੀਆਂ।
ਓਹੋ ਹੂੰ
ਕਹਿਣ ਦਾ ਭਾਵ ਸਭ ਤੋਂ ਵੱਡੀ ਤਕਲੀਫ ਗੁਰਲਾਲ ਘਨੌਰ ਐਮਐਲਏ ਨੂੰ, ਆਮ ਆਦਮੀ ਪਾਰਟੀ ਦੇ ਨੂੰ, ਜਿਹੜੇ ਇਹ ਗੱਲਾਂ ਅੱਜ ਕਰਦੇ ਨੇ।
ਹੂੰ
ਸੋ ਇਹਦਾ ਮਤਲਬ ਕੀ ਹੋ ਗਿਆ ਵੀ ਜਿੱਦਾਂ ਸਾਡੇ ਮੁੱਖ ਮੰਤਰੀ ਨੇ ਗੋਡੇ ਟੇਕੇ ਹੋਏ ਨੇ ਬੀਜੇਪੀ ਦੇ ਅੱਗੇ, ਨਰਿੰਦਰ ਮੋਦੀ ਦੇ ਅੱਗੇ, ਉਸੇ ਤਰੀਕੇ ਨਾਲ ਉਹ ਸਾਰੀ ਗੇਮ ਉੱਥੋਂ ਹੀ ਚੱਲਦੀ ਆ ਰਹੀ ਹੈ।
ਹੂੰ ਹੂੰ ਠੀਕ
ਤੇ ਉਹ ਹੁਣ ਧਰਨਾ ਚੁਕਾਉਣਾ, ਕਿਉਂਕਿ ਇਹਦੇ ਵਿੱਚ ਸਿਰਫ
ਚਲੋ ਆ ਗਿਆ ਸਰ, ਮੈਂ ਆ ਗਿਆ, ਠੀਕ ਹੈ, ਗੱਲ ਆ ਗਈ। ਮੈਂ ਮੈਂ ਆ ਜਾਣਾ ਸਰ ਵਾਪਸ ਤੁਹਾਡੇ ਕੋਲ। ਰਾਕੇਸ਼ ਅਗਰਵਾਲ ਵੀ ਮੇਰੇ ਨਾਲ ਜੁੜੇ ਹੋਏ ਨੇ।
ਹਰ ਇਹਦੇ ਵਿੱਚ ਤਿੰਨ ਸੌ ਤਿੰਨ ਤੋਂ ਦੋ ਸੌ ਚਾਲੀ ਤੇ ਬੀਜੇਪੀ ਆ ਗਈ ਇਸ ਕਰਕੇ ਉਹਨਾਂ ਨੂੰ ਲੱਗਾ ਵੀ ਸੱਟ ਵੱਜੀ ਆ, ਤੇ ਜਿਹੜਾ ਤੇਰਾਂ ਜ਼ੀਰੋ ਵਾਲਾ ਸੀ ਉਹਨੂੰ ਤਿੰਨ ਰਹਿ ਗਈਆਂ।
ਰਾਕੇਸ਼ ਜੀ, ਤੁਸੀਂ ਕਿਵੇਂ ਦੇਖਦੇ ਹੋ? ਜੀ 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 ਹਾਂ ਹੂੰ ਹੂੰ ਹੂੰ
ਹੁਣ ਉਹਨਾਂ ਨੂੰ ਲੱਗਾ ਵੀ ਇਹ ਸਾਡੇ ਗਲੇ ਦੀ ਹੱਡੀ ਬਣ ਗਿਆ ਅੰਦੋਲਨ, ਇਹਨੂੰ ਇੱਥੋਂ ਚੁਕਵਾਓ।
ਹੂੰ ਹੂੰ ਚਲੋ ਠੀਕ ਹੈ, ਮੈਂ ਆਨਾ ਸਰ ਤੁਹਾਡੇ ਕੋਲ।
ਇਹ ਗੇਮ ਰਲ ਕੇ ਖੇਡੀ ਜਾ ਰਹੀ ਸਾਰੀ। ਆਹ।
ਰਾਕੇਸ਼ ਅਗਰਵਾਲ ਜੀ, ਅਗਰਵਾਲ ਸਾਹਿਬ, ਕੀ ਵਾਕਈ ਇੰਡਸਟਰੀ, ਦੁਕਾਨਦਾਰ ਇਹ ਇਸ ਮੋਰਚੇ ਤੋਂ ਪ੍ਰਭਾਵਿਤ ਹੋਏ ਨੇ ਜਾਂ ਗੱਲਾਂ ਵਧਾ ਚੜਾ ਕੇ ਕੀਤੀਆਂ ਜਾ ਰਹੀਆਂ ਨੇ?
ਦੇਖੋ ਜੀ, ਪ੍ਰਭਾਵਿਤ ਤੇ ਸਾਰੇ ਹੀ ਹੋਏ ਆ।
ਹੂੰ
ਜਦੋਂ ਵੀ ਕੋਈ ਨਾਰਮਲ ਫਲੋ ਆਫ ਟ੍ਰੈਫਿਕ ਜਾਂ ਨਾਰਮਲ ਫਲੋ ਆਫ ਮਟੀਰੀਅਲ ਉਹ ਪ੍ਰਭਾਵਿਤ ਹੁੰਦਾ ਤੇ ਉਹਦੇ ਨਾਲ ਵਪਾਰ ਤੇ ਪ੍ਰਭਾਵਿਤ ਹੁੰਦਾ ਹੀ ਆ।
ਜੀ
ਜਿਸ ਤਰ੍ਹਾਂ ਮੈਂ ਉਦਾਹਰਨ ਦਿੰਨਾ ਕਿ ਟਰੱਕਾਂ ਦਾ ਕਿਰਾਇਆ ਚਾਹੇ ਉਹ ਮਾਮੂਲੀ ਤੌਰ ਤੇ ਵਧਿਆ ਹੋਵੇ, ਪਰ ਉਹ ਵਧ ਗਿਆ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਟਰੱਕ ਨੂੰ ਘੁੰਮ ਕੇ ਜਾਣਾ ਪੈਂਦਾ, ਉਹ ਵੀ ਪ੍ਰਭਾਵਿਤ ਹੁੰਦਾ।
ਹੂੰ ਜੀ ਹੂੰ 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 ਹੂੰ
ਵਪਾਰੀ ਦਾ ਆਣਾ ਜਾਣਾ, ਵਪਾਰੀ ਦਾ ਕੰਮਕਾਰ, ਉਹ ਵੀ ਪ੍ਰਭਾਵਿਤ ਹੁੰਦਾ। ਪ੍ਰਭਾਵਿਤ ਤਾਂ ਹੁੰਦਾ।
ਹੂੰ
ਇਹੋ ਜਿਹੇ ਧਰਨੇ ਜੇਕਰ ਕੋਈ ਦੋ ਦੋ ਚਾਰ ਦਸ ਦਿਨ ਪੰਜ ਦਿਨ ਜੋ ਆਮ ਤੌਰ ਤੇ ਦੇਖੇ ਜਾਂਦੇ, ਉਹ ਚੱਲਣ ਤੇ ਚੀਜ਼ਾਂ ਨੂੰ ਸਮਝਿਆ ਵੀ ਜਾ ਸਕਦਾ, ਸੋਚਿਆ ਵੀ ਜਾ ਸਕਦਾ।
ਹੂੰ ਹੂੰ
ਪਰੰਤੂ ਜਦੋਂ ਪੰਜ ਪੰਜ ਛੇ ਛੇ ਮਹੀਨੇ ਦਾ ਕੰਮ ਹੋ ਜੇ ਤੇ ਆਪਾਂ ਜੋ ਮਰਜ਼ੀ ਕਹੀ ਜਾਈਏ, ਇਹ ਇੱਕ ਆਮ ਆਦਮੀ ਦੀ
ਜੀ ਹਾਂ ਹੂੰ
ਜਿਹੜੀ ਤਕਲੀਫ ਆ ਉਹ ਬਿਲਕੁਲ ਸੱਚੀ ਸੁੱਚੀ ਤਕਲੀਫ ਆ ਕਿ ਵਪਾਰ ਇਹਦੇ ਨਾਲ ਪ੍ਰਭਾਵਿਤ ਹੁੰਦਾ।
ਹੂੰ
ਉਹ ਵਪਾਰ ਜਦੋਂ ਪ੍ਰਭਾਵਿਤ ਹੁੰਦਾ ਤੇ ਐਲੀਗੇਸ਼ਨ ਕਾਊਂਟਰ ਐਲੀਗੇਸ਼ਨ ਤਾਂ ਸੁਭਾਵਿਕ ਤੌਰ ਤੇ ਲੱਗਣਗੇ ਹੀ।
ਲੱਗਣਗੇ, ਹਾਂ।
ਵਪਾਰੀ ਵਰਗ ਫਾਰਮਰ ਤੇ ਲਗਾਏਗਾ, ਫਾਰਮਰ ਵਪਾਰੀ ਵਰਗ ਤੇ ਲਗਾਏਗਾ, ਇਹ ਚੀਜ਼ ਤਾਂ ਹੋਣੀ ਆ।
ਹੂੰ ਹੂੰ
ਪਰ ਅਸੀਂ ਸੰਵੇਦਨਸ਼ੀਲਤਾ ਦੇ ਨਾਲ ਜੇਕਰ ਇਹ ਸਾਰੀਆਂ ਚੀਜ਼ਾਂ ਨੂੰ ਦੇਖੀਏ ਤੇ ਇਹ ਨਹੀਂ ਆ ਕਿ ਵੀ ਅਸੀਂ ਫਾਰਮਰਸ ਦੀ ਨੂੰ ਕਹਿੰਦੇ ਆ ਕਿ ਵੀ ਉਹਨਾਂ ਦੀਆਂ ਮੰਗਾਂ ਗਲਤ ਨੇ, ਪਰ ਮੰਗਾਂ ਜਿਹੜੀਆਂ ਵੀ ਨੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਮਿਲ ਜੁਲ ਕੇ ਬੈਠ ਕੇ ਇਹ ਪੂਰੀਆਂ ਕਰਨ ਦਾ ਹੁਣ ਟਾਈਮ ਜ਼ਰੂਰੀ ਆ, ਕਿਉਂਕਿ ਨਵੀਂ ਸਰਕਾਰ ਵੀ ਬਣ ਗਈ ਆ, ਤਾਂ ਕਿ ਇਹ ਚੀਜ਼ ਲੰਬੀ ਨਾ ਚੱਲ ਸਕੇ।
ਜੀ ਹੂੰ ਜੀ ਹੂੰ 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 ਹੂੰ
ਇਹ ਸਾਡੇ ਇੰਡਸਟਰੀ ਦਾ ਇਹ ਵਿਊ ਹਮੇਸ਼ਾ ਰਹਿੰਦਾ ਕਿ ਜੋ ਵੀ ਚੀਜ਼ ਕਰਨੀ ਆ ਬੈਠ ਕੇ ਕੀਤੀ ਜਾਵੇ, ਸੁਲਟਾਈ ਜਾਵੇ, ਸਮਝੀ ਜਾਵੇ, ਸਮਝਾਈ ਜਾਵੇ।
ਹੂੰ
ਕਿਤੇ ਨਾ ਕਿਤੇ ਕਮਿਊਨੀਕੇਸ਼ਨ ਦੇ ਗੈਪ ਚੱਲ ਗਏ ਆ, ਉਹ ਜਿਹੜੇ ਗੈਪ ਆ ਇਹ ਦੂਰ ਹੋਣੇ ਬੜੇ ਜ਼ਰੂਰੀ ਹੈ।
ਹੂੰ
ਇਹਨੂੰ ਰਾਜਨੀਤੀ ਦੇ ਨਾਲ ਨਾ ਜੋੜਿਆ ਜਾਵੇ, ਇਹਨੂੰ ਸੱਚੀ ਸੁੱਚੀ ਇੱਕ ਫਾਰਮਰਸ ਦੀ ਰਿਕੁਆਇਰਮੈਂਟ ਤੇ, ਵਪਾਰੀ ਵਰਗ ਦੀ ਰਿਕੁਆਇਰਮੈਂਟ ਤੇ, ਆਮ ਜਨਤਾ ਦੀ ਜਨ ਜਿਹੜਾ ਜੀਵਨ ਪ੍ਰਭਾਵਿਤ ਹੋ ਰਿਹਾ ਉਹਦੇ ਨਜ਼ਰੀਏ ਦੇ ਨਾਲ ਹੀ ਸਿਰਫ ਦੇਖਿਆ ਜਾਵੇ ਔਰ ਇਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾਣੀ।
ਠੀਕ ਹੈ, ਹਾਂ, ਹੂੰ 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 ਬਿਲਕੁਲ ਠੀਕ ਹੈ। ਅਗਰਵਾਲ ਸਾਹਿਬ, ਸਵਾਲ ਇਹ ਜ਼ਰੂਰ ਖੜਾ ਹੁੰਦਾ ਹੈ ਕਿ ਜਿਹੜਾ ਡੈਡਲੌਕ ਹੋ ਗਿਆ, ਇਹ ਡੈਡਲੌਕ ਟੁੱਟੇ ਕਿਵੇਂ? ਕਿਉਂਕਿ ਪਹਿਲਾਂ ਵੀ ਚਰਚਾਵਾਂ ਹੁੰਦੀਆਂ ਰਹੀਆਂ, ਮੀਟਿੰਗਾਂ ਹੁੰਦੀਆਂ ਰਹੀਆਂ, ਪਰ ਹੁਣ ਤਾਂ ਇਹ ਡੈਡਲੌਕ ਹੈ, ਕਿਸੇ ਪਾਸੋਂ ਵੀ ਪਹਿਲ ਹੁੰਦੀ ਨਜ਼ਰ ਨਹੀਂ ਆ ਰਹੀ। ਈਵਨ ਇਦਾਂ ਲੱਗਦਾ ਕਿ ਸਰਕਾਰ ਨੂੰ ਹੁਣ ਪਰਵਾਹ ਹੀ ਨਹੀਂ ਹੈ, ਕਿਉਂਕਿ ਸਰਕਾਰ ਬਣ ਚੁੱਕੀ ਹੈ। ਹੁਣ ਸਰਕਾਰ ਨੂੰ ਲੱਗਦਾ ਕਿ ਨਾ ਤਾਂ ਇਲੈਕਸ਼ਨ ਨੇੜੇ ਤੇੜੇ ਹੈਗਾ, ਨਾ ਸਾਨੂੰ ਇਹਨਾਂ ਦੇ ਵੋਟਾਂ ਦੀ ਲੋੜ ਹੈ। ਫਿਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਐਕਸ਼ਨ ਆਪਣਾ ਜਾਂ ਪਲਾਨ ਆਫ ਐਕਸ਼ਨ ਹੈ ਉਹ ਵੀ ਥੋੜਾ ਜਿਹਾ ਚੇਂਜ ਕਰਨਾ ਚਾਹੀਦਾ?
ਬਿਲਕੁਲ ਕਰਨਾ ਚਾਹੀਦਾ ਜੀ।
ਹੂੰ
ਰਾਜਾ ਜਾਂ ਰਾਜ ਸਰਕਾਰ ਇਹ ਹਮੇਸ਼ਾ ਇੱਕ ਵੱਡਾ ਭਰਾ ਹੈਗਾ, ਵੱਡਾ ਪਿਓ ਆ ਤੇ ਜ਼ਿਆਦਾ ਜ਼ਿੰਮੇਦਾਰ ਇੱਕ ਅਦਾਰਾ ਹੈ ਆਮ ਜਨਤਾ ਨਾਲੋਂ, ਤੇ ਸਰਕਾਰ ਨੂੰ ਪਹਿਲ ਕਰਨੀ ਚਾਹੀਦੀ ਆ ਕਿ ਇਹਨਾਂ ਨਾਲ ਬੈਠ ਕੇ ਇਹਨਾਂ ਨੂੰ ਸਮਝਾ ਕੇ ਕਿਸੇ ਤਰੀਕੇ ਦੇ ਨਾਲ ਵੀ, ਚਾਹੇ ਰਾਜਨੀਤਿਕ ਪੱਧਰ ਤੇ ਇਹਨਾਂ ਨਾਲ ਗੱਲਬਾਤ ਹੋਵੇ, ਚਾਹੇ ਪ੍ਰੋਫੈਸ਼ਨਲ ਪੱਧਰ ਤੇ ਕਿਸਾਨਾਂ ਦੇ ਕਿਸੇ ਅਦਾਰੇ ਨਾਲ ਮਿਲ ਕੇ ਪਹਿਲ ਸਰਕਾਰ ਕਰੇ।
ਹੂੰ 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 ਜੀ ਹੂੰ
ਔਰ ਦੂਸਰੇ ਪਾਸੇ ਜਿਹੜਾ ਫਾਰਮਰਸ ਵੀ ਆ ਉਹ ਵੀ ਇਸ ਚੀਜ਼ ਨੂੰ ਸੋਚ ਕੇ ਚੱਲਣ ਕਿ ਜੇ ਆਪਾਂ ਸੌ ਮੰਗਾਂ ਮੰਨਦੇ ਆ ਤੇ ਉਹ ਕਿਸੇ ਵੀ ਸਿਸਟਮ ਦੇ ਵਿੱਚ ਸੌ ਦੀਆਂ ਸੌ ਇੱਕ ਦਿਨ ਦੇ ਵਿੱਚ ਪੂਰੀਆਂ ਨਹੀਂ ਹੋ ਸਕਦੀਆਂ।
ਹੂੰ
ਉਹ ਵੀਹ, ਪੱਚੀ, ਤੀਹ, ਚਾਲੀ ਕਰਕੇ ਆਪਣਾ ਅੰਦੋਲਨ ਵੀ ਜਾਰੀ ਰੱਖਣ ਤੇ ਆਮ ਜੀਵਨ ਵੀ ਨਾ ਪ੍ਰਭਾਵਿਤ ਹੋਵੇ, ਕਿਉਂਕਿ ਅੰਦੋਲਨ ਸਿਰਫ ਨਾਕਾਬੰਦੀ ਦੇ ਨਾਲ ਨਹੀਂ ਚੱਲਦਾ, ਅੰਦੋਲਨ ਹੋਰ ਵੀ ਤਰੀਕਿਆਂ ਨਾਲ ਚੱਲਦਾ।
ਹੂੰ ਜੀ
ਪਰ ਸਰਕਾਰ ਜੇਕਰ ਪਹਿਲ ਕਰੇ, ਸਰਕਾਰ ਅੱਗੇ ਵਧੇ ਤੇ ਇਹ ਜਿਹੜਾ ਡੈਡਲੌਕ ਹੈ ਇਹ ਟੁੱਟਣਾ ਟੁੱਟ ਸਕਦਾ।
ਹੂੰ ਹੂੰ
ਇਹ ਮੇਰੀ ਆਪਣੀ ਸੋਚ ਆ, ਕਿਉਂਕਿ ਸਰਕਾਰ ਜਿਸ ਤਰ੍ਹਾਂ ਮੈਂ ਕਿਹਾ ਵੀ ਉਹ ਵੱਡਾ ਭਰਾ ਵੱਡਾ ਪਿਓ ਆ ਜਨਤਾ ਦਾ, ਤੇ ਉਹ ਆ ਜਾਵੇ ਅੱਗੇ, ਇਹਦੇ 'ਚ ਕੋਈ ਈਗੋ ਨਹੀਂ ਹੈ ਕਿਸੇ ਵੀ ਬੰਦੇ ਦੀ।
ਹੂੰ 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 ਠੀਕ ਹੈ ਰਾਏ ਸਾਹਿਬ, ਰਾਏ ਸਾਹਿਬ ਹੁਣ ਸਵਾਲ ਇਹ ਹੈ ਕਿ ਤੁਹਾਡਾ ਜਿਹੜਾ ਡੈਡਲੌਕ ਚੱਲ ਰਿਹਾ, ਉਹ ਡੈਡਲੌਕ ਟੁੱਟਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਇਹ।
ਤੁਸੀਂ ਪਿਛਲੇ ਪੰਜ ਮਹੀਨੇ ਤੋਂ ਧਰਨਾ ਲਾ ਕੇ ਬੈਠੇ ਹੋਏ ਹੋ। ਸਰਕਾਰ ਜਦ ਤੱਕ ਇਲੈਕਸ਼ਨ ਸੀਗਾ ਉਦੋਂ ਬੜਾ ਵਧੀਆ ਚਾਂਸ ਹੁੰਦਾ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਨਿਪਟਾ ਲਿਆ ਜਾਵੇ, ਉਹ ਨਹੀਂ ਨਿਪਟਿਆ। ਨਵੀਂ ਸਰਕਾਰ ਬਣ ਗਈ, ਸਰਕਾਰ ਬਣਨ ਤੋਂ ਬਾਅਦ ਉਹਨਾਂ ਲੱਗ ਰਿਹਾ ਕਿ ਹੁਣ ਤਾਂ ਸਾਨੂੰ ਜ਼ਰੂਰਤ ਹੀ ਨਹੀਂ, ਨਾ ਵੋਟਾਂ ਦੀ ਲੋੜ ਆ, ਨਾ ਚੋਣਾਂ ਨੇੜੇ ਨੇ, ਬੈਠੇ ਤਾਂ ਬੈਠੇ ਰਹਿਣ, ਕਦ ਤੱਕ ਬੈਠੇ ਰਹੋਗੇ? ਇਹਦੇ ਨਾਲ ਰਾਏ ਸਾਹਿਬ ਠੀਕ ਹੈ ਤੁਹਾਡੀਆਂ ਮੰਗਾਂ ਜਾਇਜ਼ ਨੇ, ਪਰ ਇਹ ਵੀ ਤੁਹਾਨੂੰ ਮੰਨਣਾ ਪਏਗਾ ਕਿ ਜਿਵੇਂ ਅਗਰਵਾਲ ਸਾਹਿਬ ਨੇ ਵੀ ਕਿਹਾ ਕਿ ਦਿੱਕਤ ਤਾਂ ਹੈ ਨਾ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ, ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਤਾਂ ਕਰਨਾ ਪੈ ਰਿਹਾ।
ਹਰਪ੍ਰੀਤ ਜੀ, ਮੈਂ ਜਿਹੜੀ ਅਗਰਵਾਲ ਸਾਹਿਬ ਨੇ ਗੱਲ ਕਹੀ ਆ, ਮੈਂ ਉਹਦੇ ਨਾਲ ਸੌ ਨਹੀਂ ਇੱਕ ਸੌ ਦਸ ਪਰਸੈਂਟ ਸਹਿਮਤ ਆ।
ਜੀ।
ਬਿਲਕੁਲ, ਜਦੋਂ ਇਦਾਂ ਸੜਕਾਂ ਰੁਕਦੀਆਂ ਤੇ ਵਪਾਰ ਵਰਗ ਸਾਰਾ ਹੀ ਪ੍ਰਭਾਵਿਤ ਹੁੰਦਾ, ਚਾਹੇ ਛੋਟਾ ਕਾਰੋਬਾਰੀ ਆ ਚਾਹੇ ਵੱਡਾ ਕਾਰੋਬਾਰੀ ਆ, ਕਿਉਂਕਿ ਦਿੱਲੀ ਦੇ ਰਸਤੇ ਛੋਟਾ ਕਾਰੋਬਾਰੀ ਵੀ ਜਾ ਕੇ ਆਪਣਾ ਸਮਾਨ ਸਾਰਾ ਦਿੱਲੀੋਂ ਲਿਆਉਂਦਾ ਤੇ ਦੁਕਾਨ ਤੇ ਰੱਖ ਕੇ ਪਰਚੂਨ ਚ ਵੇਚਦਾ ਹੈ, ਤੇ ਵੱਡੇ ਕਾਰੋਬਾਰੀ ਦਾ ਵੱਡਾ ਕੰਮ ਹੁੰਦਾ, ਨੁਕਸਾਨ ਹੁੰਦਾ ਹੈ।
ਹੂੰ ਜੀ ਜੀ ਹੂੰ ਹੂੰ ਹੂੰ
ਸਾਡਾ ਤਾਂ ਸਿਰਫ ਇੰਨਾ ਕੁ ਆਖਣਾ ਆ ਭਈ ਅਸੀਂ ਕਿਸੇ ਦਾ ਵੀ ਨੁਕਸਾਨ ਨਹੀਂ ਕਰਦੇ, ਅਸੀਂ ਤਾਂ ਸਗੋਂ ਸਾਰਿਆਂ ਦੀ ਲੜਾਈ ਲੜ ਰਹੇ ਹਾਂ।
ਹੂੰ ਹੂੰ
ਡਬਲਯੂ ਟੀ ਓ ਤੋਂ ਬਾਹਰ ਕੱਢਣ ਲਈ ਇਹਦਾ ਮਤਲਬ ਹੋ ਗਿਆ ਅਸੀਂ ਛੋਟੇ ਦੁਕਾਨਦਾਰ ਦੀ, ਬਿਜ਼ਨਸਮੈਨ ਦੀ ਉਹ ਸਾਰੀ ਲੜਾਈ ਲੜ ਰਹੇ ਹਾਂ।
ਹੂੰ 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 ਜੀ,
ਪਰ ਇੱਕ ਗੱਲ ਇਹ ਵੀ ਨਾਲ ਹੀ ਹੈ ਹਰਪ੍ਰੀਤ ਜੀ, ਅਸੀਂ ਦਿੱਲੀ ਜਾਣ ਦੀ ਕਾਲ ਦਿੱਤੀ ਸੀ, ਅਸੀਂ ਸ਼ੰਭੂ ਦੀ ਥੋੜ੍ਹਾ ਦਿੱਤੀ ਸੀ।
ਹੂੰ ਹੂੰ
ਸਾਨੂੰ ਸ਼ੰਭੂ ਰੋਕਿਆ ਗਿਆ, ਸਾਨੂੰ ਸ਼ੰਭੂ ਬਿਠਾਇਆ ਗਿਆ।
ਹੂੰ
ਅਸੀਂ ਨਹੀਂ ਬਹਿਣਾ ਚਾਹੁੰਦੇ, ਅਸੀਂ ਅੱਜ ਵੀ ਦਿੱਲੀ ਜਾਣਾ ਚਾਹੁੰਦੇ ਹਾਂ ਵੀ ਸਾਡੇ ਮੁੱਖ ਜਿਹੜੇ ਪ੍ਰਧਾਨ ਮੰਤਰੀ ਨੇ, ਅਸੀਂ ਉਹਨਾਂ ਕੋਲੋਂ ਜਾ ਕੇ ਆਪਣੀਆਂ ਮੰਗਾਂ, ਜਿਵੇਂ ਬਹੁਤ ਸੋਹਣਾ ਗੱਲ ਕਹੀ ਆ ਅਗਰਵਾਲ ਜੀ ਨੇ ਭਈ ਇੱਕ ਵੱਡਾ ਭਰਾ ਵੱਡੇ ਬਾਪ ਦੀ ਜਗ੍ਹਾ ਹੋਇਆ ਕਰਦੇ ਨੇ ਜਿਹੜੀਆਂ ਸਰਕਾਰਾਂ, ਜਿਹੜਾ ਰਾਜਾ ਹੁੰਦਾ ਦੇਸ਼ ਦਾ, ਸੋ ਉਹਦੀ ਪਰਜਾ ਸਾਰੀ ਉਹਦੀ ਔਲਾਦ ਹੋਇਆ ਕਰਦੀ ਹੈ।
ਹੂੰ ਜੀ, ਹੂੰ ਹੂੰ
ਸੋ ਉਹਨਾਂ ਨੂੰ ਇਸ ਨਜ਼ਰੀਏ ਨਾਲ ਸਰਕਾਰ ਨੂੰ ਵੇਖਣਾ ਚਾਹੀਦਾ।
ਹੂੰ
ਜਿਹੜੀ ਗੱਲ ਤੁਹਾਡਾ ਕੁਐਸਚਨ ਸੀ ਵੀ ਹੁਣ ਤਾਂ ਸਰਕਾਰ ਬਣ ਗਈ, ਮੈਂ ਕਹਾਂ ਇੱਕ ਤਾਂ ਇਹ ਲੰਗੜੀ ਸਰਕਾਰ ਹੈ ਪਹਿਲੀ ਗੱਲ, ਤੇ ਇੱਕ ਇਹ ਸਰਕਾਰ ਨੂੰ ਸਬਕ ਵੀ ਲੈਣਾ ਚਾਹੀਦਾ ਵੀ ਜਿਹੜੀਆਂ ਜਿਹੜੀਆਂ ਸਟੇਟਾਂ ਦੇ ਲਾਗੇ ਅੰਦੋਲਨ ਚੱਲਦਾ ਸੀ, ਚਾਹੇ ਦੋ ਹਜ਼ਾਰ ਵੀਹ ਇੱਕੀ ਵਾਲਾ ਅੰਦੋਲਨ ਚੱਲਿਆ, ਚਾਹੇ ਉਸ ਉਹ ਵੱਡਾ ਅੰਦੋਲਨ ਸੀ, ਮੈਂ ਮੰਨਦਾ ਵੀ ਉਹ ਵੱਡਾ ਅੰਦੋਲਨ ਸੀ, ਇਹ ਬੇਸ਼ੱਕ ਉਹਦੇ ਤੋਂ ਛੋਟਾ ਹੈ, ਪਰ ਇਸ ਅੰਦੋਲਨ ਨੇ ਉਸ ਵੱਡੇ ਅੰਦੋਲਨ ਨੂੰ ਤਾਜ਼ਾ ਕੀਤਾ, ਮੁੜ ਕੇ ਇਲੈਕਸ਼ਨ ਦੇ ਵਿੱਚ ਆ ਕੇ ਲੋਕਾਂ ਨੂੰ ਯਾਦ ਕਰਾਤਾ ਕਿ ਸਾਡੇ ਨਾਲ ਬੀਜੇਪੀ ਨੇ ਕੀ ਕੀ ਕੀਤਾ।
ਹੂੰ ਜੀ, ਹੂੰ ਜੀ, ਹੂੰ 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 ਹੂੰ
ਤੇ ਇਸ ਕਰਕੇ ਯੂਪੀ ਦੇ ਵਿੱਚ ਦੇਖੋ ਵੱਡੀ ਸੱਟ ਵੱਜੀ ਹੈ, ਹਰਿਆਣੇ 'ਚ ਵੱਜੀ ਹੈ, ਰਾਜਸਥਾਨ 'ਚ ਵੱਜੀ ਹੈ, ਪੰਜਾਬ 'ਚ ਲੱਭਿਆ ਹੀ ਕੱਖ ਨਹੀਂ।
ਹੂੰ ਹੂੰ ਹੂੰ
ਸੋ ਇਸ ਕਰਕੇ ਜਿਹੜੀਆਂ ਇਹਨਾਂ ਦੀਆਂ ਸੀਟਾਂ ਸੀਗੀਆਂ, ਗੱਲ ਹੁੰਦੀ ਹੈ ਵੀ ਨਵੀਆਂ ਸੀਟਾਂ ਕੀ ਲੱਭੀਆਂ, ਇਹਨਾਂ ਨੇ ਪੁਰਾਣੀਆਂ ਗਵਾ ਲਈਆਂ।
ਜੀ, ਹੂੰ
ਤੇ ਉਹ ਇਸ ਕਰਕੇ ਵੀ ਇਸ ਅੰਦੋਲਨ ਨੇ ਲੋਕਾਂ ਨੂੰ ਜਾਗ੍ਰਿਤੀ ਲਿਆਂਦੀ ਵੀ ਇਹ ਬੀਜੇਪੀ ਨੁਕਸਾਨ ਕਰ ਰਹੀ ਹੈ।
ਹੂੰ ਹੂੰ
ਇਸ ਕਰਕੇ ਲੋਕ ਜਾਗਰਤ ਹੋ ਕੇ ਉਹਨਾਂ ਨੇ ਕਿਹਾ ਵੀ ਬੀਜੇਪੀ ਨੂੰ ਸੱਤਾ ਤੋਂ ਬਾਹਰ ਕੱਢੋ, ਜਿਹੜਾ ਕਿ ਮੋਦੀ ਦੀ ਗਰੰਟੀ ਸੀ ਅੱਜ ਉਹ ਖਤਮ ਹੋ ਗਈ।
ਹਾਂ ਹੂੰ
ਅੱਜ ਮੋਦੀ ਜਿਹੜਾ ਚਿਹਰਾ ਸੀ ਵੀ ਮੋਦੀ ਹੈ ਤਾਂ ਮੁਮਕਿਨ ਹੈ, ਸਭ ਖਤਮ ਹੋ ਗਿਆ, ਅੱਜ ਐਨਡੀਏ ਰਹਿ ਗਿਆ, ਉਹ ਵੀ ਵਿਸਾਖੀਆਂ ਦੇ ਸਹਾਰੇ।
ਹੂੰ ਪਰ ਪਰ ਆਪਾਂ ਇੱਕ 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 ਸਵਾਲ, ਬੜਾ ਅਹਿਮ ਸਵਾਲ ਹੈ ਕਿ ਜੋ ਕੁਝ ਵੀ ਐਤਵਾਰ ਨੂੰ ਹੋਇਆ ਉਹਦਾ ਮੈਸੇਜ ਘੱਟੋ ਘੱਟ ਇਹ ਕਨਵੇ ਕਰਨ ਦੀ ਕੋਸ਼ਿਸ਼ ਨਹੀਂ ਰਹੀ ਰਾਏ ਸਾਹਿਬ ਕਿ ਦੇਖੋ ਹੁਣ ਆਮ ਲੋਕ ਦੁਖੀ ਹੋ ਗਏ ਇਸ ਅੰਦੋਲਨ ਤੋਂ, ਆਮ ਲੋਕ ਆਪ ਕਿਸਾਨਾਂ ਦੇ ਖਿਲਾਫ ਖੜੇ ਹੋ ਗਏ, ਉਹ ਆਪ ਧਰਨਾ ਚੁੱਕਣ ਦੇ ਲਈ ਆ ਗਏ ਕਿਉਂਕਿ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਘੱਟੋ ਘੱਟ ਇਹ ਮੈਸੇਜ ਕਨਵੇ ਕਰਨ ਦੀ ਕੋਸ਼ਿਸ਼ ਤਾਂ ਰਹੀ ਹੈ, ਧਿਰ ਜਿਹੜੀ ਮਰਜ਼ੀ ਰਹੀ ਹੋਵੇ ਇਹਦੇ ਪਿੱਛੇ।
ਜੀ ਇਹ ਬੀਜੇਪੀ ਹਮੇਸ਼ਾ ਕਰਿਆ ਕਰਦੀ ਆ।
ਹੂੰ
ਬੀਜੇਪੀ ਨੇ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜਾ ਸਾਡਾ ਸਿੰਘੂ ਬਾਰਡਰ ਤੇ ਅੰਦੋਲਨ ਚੱਲਦਾ ਸੀ, ਉੱਥੇ ਕਈ ਵਾਰ ਕੀਤਾ, ਲੋਕਲ ਐਮਐਲਏ ਉੱਥੇ ਬੀਜੇਪੀ ਦਾ, ਉਹਨੇ ਕਈ ਪਿੰਡ ਇਕੱਠੇ ਕਰ ਲਏ, ਤੇ ਫਿਰ ਜਦੋਂ ਜਿੱਥੋਂ ਦੀ ਲੰਘਣਾ ਸੀ ਮੋਹਰਲਿਆਂ ਪਿੰਡਾਂ ਨੇ ਬਾਈਕਾਟ ਕਰਤਾ ਵੀ ਸਾਡੇ ਪਿੰਡਾਂ ਵਿੱਚ ਹੀ ਕਿਵੇਂ ਲੰਘੋਗੇ, ਕਿਉਂਕਿ ਬਹੁਤ ਭਾਈਚਾਰਾ ਹਰਿਆਣੇ ਦਾ ਸਾਡੇ ਨਾਲ ਸੀ, ਬਹੁਤ ਸਹਿਮਤੀ ਹਰਿਆਣੇ ਦੀ ਸਾਡੇ ਨਾਲ ਸੀ।
ਹੂੰ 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 ਹੂੰ
ਸੋ ਉਹ ਸਾਰੇ ਭਾਈਚਾਰੇ ਖੜ ਗਏ ਵੀ ਅਸੀਂ ਤਾਂ ਅੰਦੋਲਨ ਨਾਲ ਖੜੇ ਆ।
ਹੂੰ
ਇਹ ਇਦਾਂ ਹੀ ਜਿਹੜੀ ਮੋਹਰਲੀ ਸਟੇਜ ਸੀ ਸਰਵਣ ਪੰਧੇਰ ਹੋਣ ਵਾਲੀ, ਉੱਤੇ ਅਟੈਕ ਵੀ ਕਰਾਇਆ ਬੀਜੇਪੀ ਦੇ ਗੁੰਡਿਆਂ ਤੋਂ, ਛੱਬੀ ਨੂੰ ਜੋ ਘਟਨਾ ਵਾਪਰੀ।
ਜੀ, ਹੂੰ ਹੂੰ ਜੀ,
ਸੋ ਇਹ ਬੀਜੇਪੀ ਦੀ ਇਹ ਤਾਂ ਮੁੱਢਲੀ ਉਹਨਾਂ ਦੀ ਸ਼ਰਾਰਤ ਹੈ ਨਾ, ਸ਼ੜਯੰਤਰ ਕਰਨਾ ਬੀਜੇਪੀ ਦਾ ਇੱਕ ਕੰਮ ਹੈ ਸ਼ੁਰੂ ਤੋਂ।
ਹੂੰ ਹੂੰ
ਸੋ ਇਸ ਸ਼ੜਯੰਤਰ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਉਹ ਨਾਲ ਇਨਵੋਲਵ ਹੈ, ਕਿਉਂਕਿ ਤੁਸੀਂ ਵੇਖੋ ਵੀ ਜਿਸ ਦਿਨ ਉਹ ਬੰਦੇ ਆਏ ਨਾ ਹਰਪ੍ਰੀਤ ਜੀ, ਮੈਂ ਕਹਿਣਾ ਚਾਹਾਂਗਾ ਬਨੂੜ ਜਿਹੜਾ ਮੋੜ ਪੈਂਦਾ ਨਾ ਪੁਲ ਉਹਦੇ ਥੱਲੇ ਇਕੱਠੇ ਹੋਏ ਉਹ, ਔਰ ਉਹਦੇ ਮੋਹਰੇ ਇੰਟੈਲੀਜੈਂਸੀ ਦਾ ਪੰਜਾਬ ਸਰਕਾਰ ਦਾ ਬੰਦਾ ਅੱਗੇ ਆਉਂਦਾ ਨਾਲ ਇੱਕ ਪੁਲਿਸ ਮੁਲਾਜ਼ਮ, ਤੇ ਫਿਰ ਤੁਸੀਂ ਵੇਖੋ ਹੁੜਦੁੰਗ ਮਚਾਉਂਦੇ ਨੇ।
ਹੂੰ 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 ਹਾਂਜੀ ਹਾਂਜੀ, ਹੂੰ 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 ਜੀ,
ਫਿਰ ਐਸਐਸਪੀ ਨੇ ਕੱਲ ਜਦੋਂ ਅਸੀਂ ਮਿਲੇ ਐਸਐਸਪੀ ਸਾਹਿਬ ਨੂੰ ਪਟਿਆਲਾ ਨੂੰ, ਉਹਨਾਂ ਨੇ ਬੂਟਾ ਸਿੰਘ ਨੂੰ ਪੁੱਛਿਆ, ਡੀਐਸਪੀ ਨੂੰ, ਕਿ ਜਦੋਂ ਮੈਂ ਐਸਐਚਓ ਨੂੰ ਫੋਨ ਕੀਤਾ ਕਿੰਨੀ ਦੇਰ ਬਾਅਦ ਐਸਐਚਓ ਪਹੁੰਚਿਆ?
ਹੂੰ ਜੀ, ਜੀ। ਹਾਂ ਹਾਂ
ਉਹ ਕਹਿੰਦੇ ਜੀ ਪੰਤਾਲੀ ਮਿੰਟ ਬਾਅਦ ਘੱਟ ਤੋਂ ਘੱਟ ਪਹੁੰਚਿਆ ਉੱਥੇ। ਤੇ ਉਹ ਕਹਿੰਦੇ ਵੀ ਰਸਤਾ ਕਿੰਨੇ ਦਾ ਸ਼ੰਭੂ ਤੋਂ ਉੱਥੇ ਦਾ, ਜਿਹੜਾ ਸ਼ੰਭੂ ਥਾਣਾ ਹੈ?
ਹੂੰ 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 ਜੀ।
ਕਹਿੰਦਾ ਜੀ ਪੰਜ ਮਿੰਟ ਦਾ।
ਹੂੰ
ਇਹਦਾ ਮਤਲਬ ਉੱਥੇ ਦਾ ਲੋਕਲ ਐਸਐਚਓ ਵੀ ਉਹਨਾਂ ਨਾਲ ਮਿਲੀ ਭੁਗਤ ਸੀ ਗੁਰਲਾਲ ਐਮਐਲਏ ਦੇ ਨਾਲ, ਇਸ ਕਰਕੇ ਉਹਦੇ ਬੰਦਿਆਂ ਦੇ ਨਾਲ ਉਹਨੇ ਆਉਣਾ ਹੀ ਨਹੀਂ ਸੀ।
ਹੂੰ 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 ਹੂੰ
ਉਹ ਤਿਆਰੀ 'ਚ ਆਏ ਸੀ ਵੀ ਇੱਥੇ ਇਹ ਹੱਥੋਂ ਪਾਈ ਹੋਣ, ਇਹ ਆਪਸ ਵਿੱਚ ਹੀ ਹੜਦੁੰਗ ਮਚਾਉਣ, ਇਸ ਅੰਦੋਲਨ ਨੂੰ ਕਿਸ ਤਰ੍ਹਾਂ ਇੱਥੋਂ ਚੁਕਾਈਏ।
ਹੂੰ ਹੂੰ
ਉਹ ਤਾਂ ਸਾਡੇ ਸੂਝਵਾਨ ਸੀਗੇ ਉੱਥੇ ਜਿਹੜੇ ਸਟੇਜ ਤੇ ਸੀ ਆਗੂ ਸਾਡੇ, ਮੈਂ ਨਹੀਂ ਸੀ ਉਸ ਮੌਕੇ ਤੇ ਮੌਜੂਦ ਉਸ ਵੇਲੇ, ਪਰ ਜਦੋਂ ਸਾਨੂੰ ਫੋਨ ਗਏ ਪਹੁੰਚ ਗਏ ਸਾਰੇ।
ਜੀ ਜੀ ਹਾਂ ਹੂੰ
ਉਹ ਜਦੋਂ ਉਹ ਸਾਰੇ ਸੂਝਵਾਨ ਆਗੂਆਂ ਨੇ ਆਪਣੇ ਨੌਜਵਾਨਾਂ ਨੂੰ ਰੋਕਿਆ, ਜਿਹੜੇ ਨੌਜਵਾਨ ਤੱਤੇ ਹੋ ਰਹੇ ਸੀ ਉਹਨਾਂ ਦੇ ਨਾਲ ਵੀ ਅਸੀਂ ਇਹਨਾਂ ਨੂੰ ਇੱਥੋਂ ਭਜਾਵਾਂਗੇ।
ਹੂੰ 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 ਜੀ।
ਉਹ ਕਹਿੰਦੇ ਕਿ ਬਈ ਇਹ ਸਾਡੇ ਕੋਲ ਜੇ ਕਿਰਾਏ ਆ, ਇਹ ਜੋ ਮਰਜ਼ੀ ਸਾਨੂੰ ਬੋਲ ਜਾਣ।
ਹੂੰ ਹੂੰ
ਇਹਨਾਂ ਦੇ ਵਿੱਚੋਂ ਜਿਹੜੇ ਬੰਦੇ ਆਏ ਸੀ ਸਿੱਧੀਆਂ, ਹਰਪ੍ਰੀਤ ਜੀ, ਇੱਕ ਦੋ ਨੇ ਮਾਂ ਭੈਣ ਦੀਆਂ ਗਾਲਾਂ ਵੀ ਕੱਢਣੀਆਂ ਸ਼ੁਰੂ ਕੀਤੀਆਂ ਵੀ ਇਹ ਕਿਸੇ ਤਰੀਕੇ ਨਾਲ ਇਹ ਇਹਨਾਂ ਨੂੰ ਅਸੀਂ ਕਰਕੇ ਇਹਨਾਂ ਨੂੰ ਪ੍ਰਵੋਕ ਕਰਕੇ ਅਸੀਂ ਲੜਾਈ ਕਰੀਏ।
ਹੂੰ ਹੂੰ ਪ੍ਰਵੋਕ ਹੋਣ। ਹੂੰ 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 ਹੂੰ
ਸੋ ਉਹ ਸਾਡੀ ਸਿਆਣਪ ਸੀ ਕਿ ਸ਼ਾਂਤਮਈ ਅੰਦੋਲਨ ਚਲਾਉਣਾ ਹੈ, ਤੇ ਸ਼ਾਂਤਮਈ ਅੰਦੋਲਨ ਚਲਾਉਣਾ ਕਰਕੇ ਅਸੀਂ ਸਿਆਣਪ ਨਾਲ ਉਹਨਾਂ ਨੂੰ ਪਿੱਛੇ ਮੋੜਿਆ।
ਹੂੰ ਹੂੰ ਠੀਕ ਹੈ ਅਗਰਵਾਲ ਸਾਹਿਬ ਜੀ, ਜਲਦੀ ਜਲਦੀ।
ਔਰ ਉਹਦੇ ਵਿੱਚ ਮੈਂ ਇੱਕ ਬੇਨਤੀ ਕਰਾਂਗਾ ਹੋਰ,
ਹਾਂ,
ਜਿਹੜਾ ਵਪਾਰੀ ਵਰਗ ਹੈ ਉਹਨੇ ਜਾ ਕੇ ਫਿਰ ਪੀਸੀ ਵੀ ਕੀਤੀ, ਸੱਚ ਇੱਥੋਂ ਸਾਹਮਣੇ ਆ ਗਿਆ।
ਹੂੰ ਹਾਂ ਹੂੰ
ਬੇਸ਼ੱਕ ਅਸੀਂ ਅੱਜ ਕਹਿ ਰਹੇ ਹਾਂ ਵੀ ਉਹ ਜਿਹੜਾ ਵਿਸ਼ਾਲ ਬੱਤਰਾ ਉਹ ਬੀਜੇਪੀ ਦੇ ਐਮਐਲਏ ਦੇ ਨਾਲ ਉਹਦੀਆਂ ਫੋਟੋਆਂ ਨੇ, ਪਰ ਉਹਨਾਂ ਨੇ ਜਾ ਕੇ ਕਲੀਅਰ ਕਰਤਾ ਵੀ ਜਿਹੜੇ ਕਿਸਾਨ ਉੱਥੇ ਬੈਠੇ ਨੇ, ਜਿਹੜੇ ਮੋਰਚੇ ਵਾਲੇ ਨੇ, ਉਹਨਾਂ ਨੇ ਕਿਹਾ ਪੰਜ ਬੰਦੇ ਆਓ ਤਾਂ ਸਾਡੇ ਨਾਲ ਗੱਲ ਕਰੋ।
ਜੀ ਹੂੰ ਹੂੰ
ਸਾਨੂੰ ਨਹੀਂ ਸੀ ਪਤਾ ਵੀ ਇਹਨਾਂ ਲੋਕਾਂ ਨੇ, ਜਿਹੜੇ ਗੁਰਲਾਲ ਐਮਐਲਏ ਦੇ ਲੋਕ ਆ, ਇਹਨਾਂ ਨੇ ਜਾ ਕੇ ਉੱਥੇ ਖੱਪ ਕਰਨੀ ਆ ਜਾਂ ਲੜਾਈ ਕਰਨੀ ਜਾਂ ਸਟੇਜ ਕੈਪਚਰ ਕਰਨੀ ਆ।
ਹਾਂ ਹਾਂ
ਉਹ ਉਸ ਲਈ ਚਲੇ ਗਏ ਜੀ।
ਹੂੰ ਹੂੰ
ਵਪਾਰੀ ਵਰਗ ਕਦੇ ਨਹੀਂ ਆਪਣਾ ਨੁਕਸਾਨ ਕਰਾਉਂਦਾ। ਕੱਪੜੇ ਵਾਲੇ ਵਪਾਰੀ ਲੋਕਾਂ ਨੂੰ ਪਤਾ ਵੀ ਅਸੀਂ ਵਿੱਚ।
ਬਿਲਕੁਲ ਠੀਕ ਹੈ ਜੀ। ਅਗਰਵਾਲ ਸਾਹਿਬ, ਅਗਰਵਾਲ ਸਾਹਿਬ, ਇੱਕ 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 ਛੋਟਾ ਜਿਹਾ ਆਖਰੀ ਸਵਾਲ ਅਗਰਵਾਲ ਸਾਹਿਬ। ਅਗਰਵਾਲ ਸਾਹਿਬ, ਤੁਹਾਨੂੰ ਲੱਗਦਾ ਕਿ ਜਿਨ੍ਹਾਂ ਜਿਨ੍ਹਾਂ ਦਾ ਵਪਾਰੀਆਂ ਦਾ ਬਿਜ਼ਨਸ ਇਫੈਕਟ ਹੋ ਰਿਹਾ, ਉਹ ਵੀ ਤਾਂ ਪ੍ਰੈਸ਼ਰ ਸਰਕਾਰ ਤੇ ਬਣਾ ਸਕਦੇ ਨੇ, ਕਿਉਂਕਿ ਸਰਕਾਰਾਂ ਤਾਂ ਚਲਦੀਆਂ ਹੀ ਵਪਾਰੀਆਂ ਦੇ ਸਿਰ ਤੇ ਨੇ ਵੀ ਘੱਟੋ ਘੱਟ ਤੁਸੀਂ ਇਹਨਾਂ ਦੀ ਗੱਲ ਸੁਣੋ ਜੀ, ਸਾਡਾ ਵਪਾਰ ਪ੍ਰਭਾਵਿਤ ਹੋ ਰਿਹਾ। ਵੱਖੋ ਵੱਖ ਵਪਾਰ ਜਥੇਬੰਦੀਆਂ ਜਿਹੜੀਆਂ ਨੇ, ਵਪਾਰ ਮੰਡਲ ਨੇ, ਵੱਡੇ ਵੱਡੇ ਇੰਡਸਟਰੀਲਿਸਟ ਨੇ, ਕਾਰਪੋਰੇਟ ਘਰਾਣੇ ਨੇ, ਉਹ ਲਿਖ ਕੇ ਦੇਣ।
ਹਰਪ੍ਰੀਤ ਜੀ, ਤੀਹ ਸੈਕਿੰਡ ਤੁਹਾਡੇ ਸਵਾਲ 'ਚ।
ਜਿੱਥੋਂ ਤੱਕ ਹਰਪ੍ਰੀਤ ਜੀ ਲਿਖ ਕੇ ਦੇਣ ਦਾ ਸਵਾਲ ਆ, ਉਹ ਤੁਹਾਡੀ ਗੱਲ ਠੀਕ ਆ, ਪਰ ਵਪਾਰੀ ਵਰਗ ਜਿਹੜਾ ਹੈ ਨਾ, ਉਹ ਓਨਾ ਸੰਗਠਿਤ ਵਰਗ ਨਹੀਂ ਹੈ ਜਿਸ ਤਰ੍ਹਾਂ ਕਿਸਾਨ ਵਰਗ ਆ ਜਾਂ ਕਰਮਚਾਰੀ ਵਰਗ ਆ ਜਾਂ ਹੋਰ ਵਰਗ ਨੇ, ਜਿਹਨੂੰ ਜਿਹਦੀ ਕਿ ਇੱਕ ਆਵਾਜ਼ ਬਣ ਕੇ ਅਸੀਂ ਸਰਕਾਰ ਤੇ ਕੋਈ ਪ੍ਰੈਸ਼ਰ ਪਾ ਸਕੀਏ।
ਹਾਂ, ਹੂੰ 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 ਹੂੰ
ਪਰ ਅਸੀਂ ਤਾਂ ਤਰਕ ਲੈ ਕੇ, ਅਸੀਂ ਆਪਣੇ ਵਿਚਾਰਾਂ ਦੀ ਤਾਕਤ ਲੈ ਕੇ ਜ਼ਰੂਰ ਸਰਕਾਰ ਨਾਲ ਗੱਲ ਕਰਦੇ ਰਹਿੰਦੇ ਹਾਂ ਔਰ ਕਰ ਰਹੇ ਵੀ ਹਾਂ ਔਰ ਕਰਦੇ ਰਹੇ ਵੀ ਹਾਂ, ਕਰਦੇ ਰਵਾਂਗੇ ਵੀ।
ਹੂੰ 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 ਹੂੰ
ਪਰੰਤੂ ਇਹ ਜਿਹੜੀ ਕਸ਼ਮਕਸ਼ ਆ, ਉਹਦੇ ਵਿੱਚ ਜਦੋਂ ਕਿਤੇ ਨਾ ਕਿਤੇ ਰਾਜਨੀਤੀ ਆ ਜਾਂਦੀ ਹੈ ਤੇ ਫਿਰ ਵਪਾਰੀ ਵਰਗ ਦੀ ਗੱਲ ਨੂੰ ਬਹੁਤਾ ਜ਼ਿਆਦਾ ਤਵੱਜੋ ਮਿਲਦੀ ਨਹੀਂ, ਕਿਉਂਕਿ ਜੇ ਅਸੀਂ ਕਿਸੇ ਨੂੰ ਵੀ ਕਹੀਏ ਕਿ ਵੀ ਤੁਸੀਂ ਠੀਕ ਨਹੀਂ ਜਾਂ ਅਸੀਂ ਠੀਕ ਨਹੀਂ, ਪਰ ਅਸੀਂ ਇੱਕ ਗੱਲ ਬਿਲਕੁਲ ਕਹਿੰਦੇ ਆ, ਨਾ ਵਪਾਰੀ ਕਿਸਾਨਾਂ ਤੋਂ ਬਿਨਾਂ ਰਹਿ ਸਕਦਾ, ਨਾ ਕਿਸਾਨ ਵਪਾਰੀ ਤੋਂ ਬਿਨਾਂ, ਕਿਉਂਕਿ ਰਾ ਮਟੀਰੀਅਲ ਦੀ ਜਿਹੜੀ ਪਹਿਲੀ ਕੜੀ ਆ ਉਹ ਫਾਰਮਰ ਦੀ।
ਹਾਂ ਹੂੰ ਮਿਲਦੀ ਨਹੀਂ। ਹੂੰ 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 ਬਿਲਕੁਲ ਠੀਕ। ਹੂੰ
ਤੋ ਇਸ ਕਰਕੇ ਵਪਾਰੀ ਵਰਗ ਦਾ ਕੋਲੇ ਸਿਰਫ ਕਲਮ ਦੀ ਤਾਕਤ ਆ, ਚਿੱਠੀਆਂ ਲਿਖਣ ਦਾ ਸਾਡਾ ਕੰਮ ਆ, ਔਰ ਆਪ ਜੀ ਨੂੰ ਵੀ ਪਤਾ ਵੀ ਸਰਕਾਰ ਦੇ ਵਿੱਚ ਜਾ ਕੇ ਉਹ ਚਿੱਠੀਆਂ ਦਾ ਕਿੰਨਾ ਕੁ ਅਸਰ ਹੁੰਦਾ। ਕਿਸੇ ਵੇਲੇ ਕੋਈ ਮੀਟਿੰਗ ਮਿਲੇਗੀ, ਅਸੀਂ ਜ਼ਰੂਰ ਉੱਥੇ ਕਹਿ ਸੁਣ ਕਰ ਦਿਆਂਗੇ, ਪਰ ਵੱਡਾ ਸੰਗਠਨ ਨਾ ਹੋਣ ਕਰਕੇ ਬਹੁਤੀ ਬੁਲੰਦ ਆਵਾਜ਼ ਦੇ ਨਾਲ ਇਸ ਗੱਲ ਨੂੰ ਕਰਨਾ ਥੋੜਾ ਮੁਸ਼ਕਲ ਲੱਗਦਾ।
ਮੁਸ਼ਕਲ ਲੱਗਦਾ। ਚਲੋ ਦਸ ਸੈਕਿੰਡ ਰਾਏ ਸਾਹਿਬ, ਜਲਦੀ ਆਪਣੀ ਕੋਈ ਗੱਲ ਰੱਖਣਾ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਸੀ, ਅਸੀਂ ਜਦੋਂ ਸਾਨੂੰ ਇੱਕ ਮਹੀਨਾ ਪਹਿਲਾਂ ਵਪਾਰੀ ਵਰਗ ਅੰਬਾਲੇ ਵਾਲੇ ਮਿਲੇ, ਸਾਰੇ ਕੱਪੜੇ ਵਾਲੇ ਵਪਾਰੀ, ਅਸੀਂ ਹਰਪ੍ਰੀਤ ਜੀ ਕਿਹਾ ਸੀ ਕਿ ਤੁਸੀਂ ਅੱਗੇ ਲੱਗੋ, ਸਾਡੀ ਜਿੱਥੇ ਹੈਲਪ ਦੀ ਜ਼ਰੂਰਤ ਅਸੀਂ ਨਾਲ ਆ, ਤੁਸੀਂ ਇਹ ਸਾਡੀ ਗੱਲ ਹੀ ਨਾ ਕਰੋ ਬੇਸ਼ੱਕ ਕਿਸਾਨਾਂ ਨਾਲ ਗੱਲ ਮੁਕਾਓ ਨਾ ਮੁਕਾਓ, ਸਾਡਾ ਕੋਈ ਮਸਲਾ ਨਹੀਂ ਜੀ।
ਜੀ ਜੀ,
ਵਪਾਰੀ ਵਰਗ ਸਿਰਫ ਇੰਨਾ ਕਵੇ ਵੀ ਜਿਹੜੀ ਸਰਵਿਸ ਰੋਡ ਕਿਸਾਨ ਨੇ ਖਾਲੀ ਛੱਡੀ ਸਾਨੂੰ ਉਹ ਖੋਲ ਦਿਓ, ਇੱਕ ਪਾਸਾ ਸੜਕ ਦਾ ਖੋਲ ਦਿਓ, ਇੱਕ ਪਾਸਾ ਆਪਣੇ ਹਰਪ੍ਰੀਤ ਜੀ ਇੱਕ ਸਾਈਡ ਜਿਹੜੀ ਆ ਬਿਲਕੁਲ ਖਾਲੀ ਪਈ ਆ ਜੀ, ਧੁਰ ਤੱਕ ਮੋਹਰੇ ਦੀਵਾਰ ਹੈ, ਕਿਸਾਨ ਕਿਤੇ ਰਸਤੇ 'ਚ ਨਹੀਂ ਬੈਠਾ ਹੋਇਆ। ਸੋ ਅਸੀਂ ਉਹਨੂੰ ਕਿਹਾ ਸੀ ਤੁਸੀਂ ਇਹ ਖਿਲਾਓ, ਅਸੀਂ ਤੁਹਾਡੇ ਨਾਲ ਆ ਜਿੱਥੇ ਜਾਣ ਦੀ ਜ਼ਰੂਰਤ ਹੈ। ਬਿਲਕੁਲ ਇਹ ਨਹਿ ਮਾਸ ਦਾ ਰਿਸ਼ਤਾ, ਵਪਾਰੀ ਸਾਡੇ ਭੈਣਾਂ ਭਰਾ ਨੇ, ਉਹਨਾਂ ਦੇ ਵੀ ਬੱਚੇ ਜਿਹੜੇ ਆ ਉਹ ਸਾਡੇ ਪੁੱਤ ਭਤੀਜੇ ਨੇ। ਸੋ ਇਸ ਕਰਕੇ ਅਸੀਂ ਕਿਸੇ ਦੇ ਵੀ ਪਰਿਵਾਰ ਦੀ ਰੋਜੀ ਰੋਟੀ ਤੇ ਨਹੀਂ ਕਦੇ ਵੀ ਰੁਕਾਵਟ ਬਣਨਾ, ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਤੁਹਾਡੇ ਨਾਲ।
ਇੱਕ ਇੱਕ ਸਵਾਲ ਬੜਾ ਇੰਪੋਰਟੈਂਟ ਹੈ, ਭਗਵੰਤ ਮਾਨ ਲਗਾਤਾਰ ਕਹਿੰਦੇ ਰਹੇ ਨੇ ਕਿ ਮੈਂ ਕਿਸਾਨਾਂ ਨਾਲ ਖੜਾ ਹੋਇਆ, ਕਿਸਾਨਾਂ ਨਾਲ ਮੀਟਿੰਗਾਂ ਦੇ ਵਿੱਚ ਵੀ ਜਾਂਦਾ ਰਿਹਾ। ਇੱਕ ਪਾਸੇ ਤੋਂ ਉਹ ਕਿਸਾਨਾਂ ਦੇ ਨਾਲ ਖੜੇ ਹੋਣ ਦੀ ਗੱਲ ਕਰਦੇ ਨੇ, ਹਮਾਇਤ ਵੀ ਕਰਦੇ ਨੇ ਤੁਹਾਡੀ, ਦੂਜੇ ਪਾਸੇ ਉਹਨਾਂ ਦਾ ਐਮਐਲਏ ਤੁਹਾਡੇ ਖਿਲਾਫ ਸ਼ੜਯੰਤਰ ਰਚ ਰਹੇ। ਇਹ ਦੋਵੇਂ ਚੀਜ਼ਾਂ ਕਿਵੇਂ ਇਕੱਠੀਆਂ ਹੋ ਰਹੀਆਂ ਨੇ? ਕੀ ਇਹਦੀ ਜਾਣਕਾਰੀ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਹੈ?
ਨਹੀਂ ਹਰਪ੍ਰੀਤ ਜੀ, ਬੜੀ ਹਾਸੋਹੀਣੀ ਗੱਲ ਹੋਊਗੀ ਜਿਹੜੀ ਤੁਸੀਂ, ਮੈਂ ਮਾਫੀ ਚਾਹਾਂਗਾ ਜਿਹੜੀ ਤੁਸੀਂ ਗੱਲ ਕਹੀ ਹੈ। ਭਗਵੰਤ ਮਾਨ ਕਿੱਥੋਂ ਹੋ ਗਿਆ ਜੀ ਸਾਡੇ ਨਾਲ? ਭਗਵੰਤ ਮਾਨ ਡਰਾਮੇਬਾਜ਼, ਡਰਾਮੇ ਕਰਦਾ ਹੈ, ਸਾਡਾ ਮੁੱਖ ਮੰਤਰੀ ਵੱਡਾ ਤਕੜਾ ਹੈ ਡਰਾਮੇਬਾਜ਼। ਉਹ ਕਿਵੇਂ? ਤੁਸੀਂ ਦੇਖੋ ਜਿਸ ਦਿਨ ਸਾਡੇ ਤੇ ਅਟੈਕ ਹੋਇਆ ਤੇਰਾਂ ਚੌਦਾਂ ਨੂੰ ਸਾਡੀ ਹੱਦ ਦੇ ਅੰਦਰ ਉਨੀ ਤਿੰਨ ਸੌ ਪੰਜ ਸੌ ਮੀਟਰ ਅੰਦਰ ਆ ਕੇ ਡਰੋਨ ਆ ਕੇ ਸਾਡੇ ਤੇ ਉਹ ਜਿਹੜੇ ਟੀਅਰ ਗੈਸ ਦੇ ਗੋਲੇ ਸਿੱਟਦਾ ਸੀ ਪੰਜਾਬ ਦੀ ਹੱਦ ਦੇ ਅੰਦਰ ਆ ਕੇ।
ਜੀ,
ਜੇ ਹਰਿਆਣੇ ਦੀ ਪੁਲਿਸ ਹੈ ਉਹਨਾਂ ਦੀ ਹੱਦ ਦੇ ਅੰਦਰ ਉਹ ਜੋ ਮਰਜ਼ੀ ਸਿੱਟਣ, ਜੇ ਅਸੀਂ ਵੜੀਏ ਤਾਂ ਪੰਜਾਬ ਦੀ ਹੱਦ ਅੰਦਰ ਕਿਵੇਂ ਸਿੱਟ ਜਾਣ? ਫਿਰ ਜਿਸ ਦਿਨ ਇੱਕੀ ਨੂੰ ਸਾਡੇ ਤੇ ਹਮਲਾ ਹੋਇਆ, ਦੋ ਕਿਲੋਮੀਟਰ ਪਿੱਛੇ ਨੇ ਆਪਣੀ ਫੋਰਸ ਹਟਾ ਲਈ ਮੁੱਖ ਮੰਤਰੀ ਨੇ, ਪੁਲਿਸ ਨੂੰ ਸੱਟ ਗਿਆ ਦੋ ਕਿਲੋਮੀਟਰ ਤੁਸੀਂ ਪਿੱਛੇ ਹੋ ਜਾਓ, ਇੱਕ ਪੁਲਿਸ ਕਰਮਚਾਰੀ ਨਹੀਂ ਅੱਗੇ ਰਿਹਾ। ਇਹਦਾ ਮਤਲਬ ਮਿਲੀ ਭੁਗਤ ਸੀ। ਇਹ ਤਾਂ ਸਿਰਫ ਜੀ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਝੂਠ ਬੋਲ ਕੇ, ਬੜਬੜੀਆਂ ਗੱਲਾਂ ਕਰਕੇ, ਇਹ ਕਿਕਲੀਆਂ ਪਾ ਕੇ, ਕਦੇ ਹੋਰ ਡਰਾਮੇ ਕਰਕੇ ਇਹ ਲੋਕਾਂ ਨੂੰ। ਤੁਸੀਂ ਵੇਖੋ ਨਾ ਜੀ, ਮੈਂ ਇਹ ਗੱਲ ਇਸ ਵਿਸ਼ੇ ਨਾਲ ਜੁੜੀ ਹੋ ਨਹੀਂ, ਪਰ ਤੁਸੀਂ ਸੁਣਿਆ ਹੋਊਗਾ ਜਦੋਂ ਕਣਕਾਂ ਦਾ ਨੁਕਸਾਨ ਹੋਇਆ, ਹੜ੍ਹ ਆਏ, ਤਬਾਹ ਹੋਈਆਂ ਫਸਲਾਂ, ਤੇ ਕਹਿੰਦਾ ਸੀ ਕਿ ਮੁਆਵਜ਼ਾ ਜੇਬ 'ਚ, ਫਸਲ ਖੇਤ ਤੇ ਮੁਆਵਜ਼ਾ ਜੇਬ 'ਚ। ਮੈਨੂੰ ਦੱਸੋ ਕਿਸੇ ਨੂੰ ਮੁਆਵਜ਼ਾ ਮਿਲਿਆ ਕਿਸਾਨ ਨੂੰ? ਉਹ ਕੁਕੜੀ ਬੱਕਰੀ ਤਾਂ ਦੂਰ ਦੀ ਗੱਲ ਰਹਿ ਗਈ, ਖੇਤਾਂ ਦਾ ਮੁਆਵਜ਼ਾ ਨਹੀਂ ਮਿਲਿਆ। ਜਿਹੜਾ ਭਾਰਤ ਸਰਕਾਰ ਕੋਲੋਂ ਲਿਆਉਣਾ ਸੀ ਵੱਧ ਕਹਿ ਕੇ, ਉਹ ਇਹ ਕਹਿ ਕੇ ਠੁਕਰਾ ਤੁਹਾਡੇ ਕੋਲ ਪੈਸੇ ਬੜੇ ਆ। ਅਸੀਂ ਇਹਨੂੰ ਕਿਹਾ ਸਾਡੇ ਮੁੱਖ ਮੰਤਰੀ ਨੂੰ ਵੀ ਭਾਈ ਮੁੱਖ ਮੰਤਰੀ ਸਾਹਿਬ, ਉਹ ਨਹੀਂ ਲੈ ਲਿਆ ਪੰਤਾਲੀ ਸੌ ਕਰੋੜ, ਹਿਮਾਚਲ ਵਾਲਿਆਂ ਨੇ, ਇਹ ਲੈ ਕੇ ਆਉਂਦਾ ਦੋ ਸੌ ਉੱਨੀ ਕਰੋੜ।
ਹੂੰ ਹੂੰ
ਦੇਖੋ ਨਾ, ਨੁਕਸਾਨ ਪੰਜਾਬ ਦਾ ਹੁੰਦਾ ਵੱਧ।
ਵੱਧ। ਹੂੰ
ਤੋਂ ਸਾਡਾ ਮੁੱਖ ਮੰਤਰੀ ਸਿਰਫ ਉਹ ਚੁਟਕਲੇ ਸੁਣਾਉਣ ਜੋਗਾ, ਲੋਕਾਂ ਨੂੰ ਠਠਕਹਿਲੀਆਂ ਨਾਲ ਭਰਮਾਉਣ ਜੋਗਾ, ਉਹ ਕੱਖ ਨਹੀਂ ਕਰਦਾ, ਲੋਕਾਂ ਨੂੰ ਗੁੰਮਰਾਹ ਕਰਦਾ।
ਠੀਕ ਠੀਕ ਹਾਂ
ਕਿਸੇ ਕਿਸਾਨ, ਕਿਸੇ ਮਜ਼ਦੂਰ, ਕਿਸੇ ਸਰਵਿਸਮੈਨ, ਅੱਜ ਤੁਸੀਂ ਵੇਖੋ ਬਿਜਲੀ ਡਿਪਾਰਟਮੈਂਟ ਉਹ ਸਟ੍ਰਾਈਕ ਤੇ ਬੈਠਾ ਹੈ, ਸਾਡੀਆਂ ਭੈਣਾਂ ਉਹ, ਮੈਂ ਅੱਜ ਐਸਐਸਪੀ ਗਿਆ ਸੀ ਕਪੂਰਥਲਾ, ਕੰਮ ਸੀ ਥੋੜਾ, ਉੱਥੇ ਬਾਹਰ ਸਾਡੀਆਂ ਭੈਣਾਂ ਬੈਠੀਆਂ ਨੇ ਧਰਨਾ ਲਾ ਦਰੀ ਵਿਛਾ ਕੇ।
ਹਾਂ ਹੂੰ ਹਾਂ ਹਾਂ ਬਿਲਕੁਲ ਠੀਕ। ਹੂੰ ਹੂੰ
ਤੁਸੀਂ ਦੇਖੋ ਸਾਰੇ ਵਰਗ ਦੁਖੀ ਨੇ, ਇਹਨੇ ਕੀਤਾ ਕੱਖ ਨਹੀਂ।
ਹੂੰ ਠੀਕ ਸਰ, ਬਿਲਕੁਲ ਠੀਕ ਹੈ।
ਹੁਣ ਤਾਂ ਇਹਨਾਂ ਦੀ ਵੀਡੀਓ ਆ ਗਈ ਜੀ, ਅੱਜ ਇੱਕ ਮੰਥਨ ਕਰਦਿਆਂ ਦੀ ਇਹਨਾਂ ਦੇ ਐਮਐਲਏ ਕਹਿੰਦਾ ਵੀ ਤੁਸੀਂ ਦੱਸੋ, ਉਹ ਵੀਡੀਓ ਆ ਗਈ ਜੀ, ਜਦੋਂ ਮੰਥਨ ਕੀਤਾ ਨਹੀਂ ਵੀ ਅਸੀਂ ਹਾਰ ਗਏ, ਦਸ ਸੀਟਾਂ ਕਿਵੇਂ ਹਾਰ ਗਏ, ਉਹ ਵੀਡੀਓ ਨੂੰ ਡਿਲੀਟ ਕਰਤੀ ਆ।
ਹੂੰ ਹੂੰ ਹਾਂ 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 ਹਾਂ
ਉਹ ਚ ਐਮਐਲਏ ਇਹਨਾਂ ਦਾ ਮੌਜੂਦਾ ਐਮਐਲਏ ਆਪ ਦਾ ਕਹਿੰਦਾ, ਉਹ ਕਹਿੰਦਾ ਤੁਸੀਂ ਦੱਸੋ ਢਾਈਆਂ ਸਾਲਾਂ 'ਚ ਕੀਤਾ ਕੀ ਹੈ ਲੋਕਾਂ ਦਾ, ਤੇ ਲੋਕ ਤੁਹਾਨੂੰ ਵੋਟਾਂ ਕਿਵੇਂ ਪਾ ਦੇਣ।
ਹੂੰ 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 ਹੂੰ
ਇਹਨਾਂ ਦੇ ਐਮਐਲਏ ਕਹਿਣ ਲੱਗ ਪਿਆ ਜੀ, ਇਹਨਾਂ ਦੇ ਵਿੱਚ ਪਤਾ ਲੱਗ ਰਿਹਾ ਵੀ ਹੁਣ ਇਹਨਾਂ ਨੂੰ ਜੋ ਕੇਜਰੀਵਾਲ ਇਸ਼ਾਰਾ ਕਰਦਾ ਮੁੱਖ ਮੰਤਰੀ।
ਬਿਲਕੁਲ ਠੀਕ ਸਰ। ਜੀ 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 ਇਹ ਇਹ ਬੜਾ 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 ਗੰਭੀਰ ਵਿਸ਼ਾ ਹੈਗਾ, ਕਿਉਂਕਿ ਇਸ ਮੋਰਚੇ ਨੂੰ ਤਾਰਪੀਡੋ ਕਰਨ ਦੀ ਜੇ ਕੋਸ਼ਿਸ਼ ਹੋਈ ਹੈ ਤਾਂ ਬੜਾ ਗੰਭੀਰ ਵਿਸ਼ਾ ਹੈ, ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ, ਜਿਸ ਦੀ ਡਿਮਾਂਡ ਇਹਨਾਂ ਨੇ ਪੁਲਿਸ ਤੋਂ ਕੀਤੀ ਵੀ ਹੈ। ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ ਇਸ ਪੂਰੀ ਵਿਚਾਰ ਚਰਚਾ ਜੁੜੇ ਰਹਿਣ ਦੇ ਲਈ, ਕਿਉਂਕਿ ਲੰਬੇ ਸਮੇਂ ਤੋਂ ਸ਼ਾਂਤੀਪੂਰਵਕ ਚੱਲ ਰਹੇ ਇਸ ਅੰਦੋਲਨ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਜਾਂ ਹਿੰਸਕ ਕਰਨ ਦੀ ਕੋਸ਼ਿਸ਼ ਕੁਝ ਧਿਰਾਂ ਵੱਲੋਂ ਕੀਤੀ ਹੋਈ ਹੋ ਸਕਦੀ ਹੈ, ਉਸ ਦੀ ਜਾਂਚ ਵੀ ਹੋਣੀ ਚਾਹੀਦੀ ਹੈ। ਪਰ ਵੱਡਾ ਸਵਾਲ, ਵੱਡਾ ਇਲਜ਼ਾਮ ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਇਹਨਾਂ ਕਿਸਾਨਾਂ ਨੇ ਚੁੱਕਿਆ ਕਿ ਮਾਈਨਿੰਗ ਦਾ ਕੰਮ ਰੁਕਿਆ, ਗੈਰ ਕਾਨੂੰਨੀ ਤਰੀਕੇ ਨਾਲ ਹੁੰਦੇ ਕੰਮ ਰੁਕ ਗਏ ਨੇ ਇਸ ਧਰਨੇ ਦੇ ਕਰਕੇ, ਇਸ ਕਰਕੇ ਉਹ ਇਸ ਧਰਨੇ ਨੂੰ ਚੁਕਾਉਣ ਦੀ ਫਿਰਾਕ ਦੇ ਵਿੱਚ ਨੇ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।